ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਮਸਾਂ ਹੀ ਕਮਰੇ ਵੱਲ ਜਾਂਦਾ ਸੀ ਕਿਉਂਕਿ ਅੱਜ ਮੇਰੀ ਸੁਹਾਗਰਾਤ ਸੀ। ਮੈਂ ਕਮਰੇ ਵਿੱਚ ਜਾਣਾ ਨਹੀਂ ਚਾਹੁੰਦਾ ਸੀ, ਪਰ ਮੇਰਾ ਦਿਲ ਕਰਦਾ ਸੀ ਕਿ ਮੈਂ ਇੱਥੋਂ ਹੀ ਭੱਜ ਜਾਵਾਂ। ਮੇਰੇ ਵਰਗੇ ਜਵਾਨ ਬੰਦੇ ਦਾ ਦਿਲ ਇੰਨਾ ਖਰਾਬ ਹੋ ਗਿਆ ਕਿ ਉਹ ਆਪਣੀ ਹੀ ਵਿਆਹ ਦੀ ਰਾਤ ਆਪਣੇ ਕਮਰੇ ਵਿੱਚ ਜਾਣ ਲਈ ਖੁਸ਼ ਨਹੀਂ ਸੀ। ਆਖਰ ਇੱਦਾਂ ਦਾ ਵੀ ਕੀ ਸੀ ਇਸ ਦਿਨ, ਜਿਸ ਦਿਨ ਅਸੀਂ ਨੌਜਵਾਨ ਮੁੰਡੇ ਸੁਪਨੇ ਦੇਖਦੇ ਹਾਂ? ਫਿਰ ਮੈਂ ਕਿਉਂ ਆਪਣੀ ਘਰਵਾਲੀ ਦੇ ਕਮਰੇ ਵਿੱਚ ਜਾਣਾ ਨਹੀਂ ਚਾਹੁੰਦਾ ਸੀ, ਜਦ ਕਿ ਮੈਨੂੰ ਤਾਂ ਅੱਜ ਦੀ ਰਾਤ ਬੜਾ ਖੁਸ਼ ਹੋਣਾ ਚਾਹੀਦਾ ਸੀ। ਮੈਂ ਜਵਾਨ ਤੇ ਸੋਹਣਾ ਸੀ, ਪਰ ਮੇਰੀ ਘਰਵਾਲੀ ਬਹੁਤ ਜ਼ਿਆਦਾ ਸੋਹਣੀ ਸੀ। ਫਿਰ ਮੇਰੇ ਦਿਲ ਵਿੱਚ ਕਈ ਸੁਪਨੇ ਕਿਉਂ ਨਹੀਂ ਆ ਰਹੇ ਸੀ? ਇਹ ਸਿਰਫ ਮੈਂ ਹੀ ਜਾਣਦਾ ਸੀ। ਪਰ ਇੱਦਾਂ ਵੀ ਨਹੀਂ ਹੋ ਸਕਦਾ ਸੀ ਕਿ ਮੈਂ ਕੋਈ ਬਹਾਨੇ ਬਣਾਉਂਦਾ, ਕਿਉਂਕਿ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਜਿਹਦਾ ਵਿਆਹ ਹੁੰਦਾ, ਉਹਦੇ ਤੋਂ ਜ਼ਿਆਦਾ ਉਤਸ਼ਾਹਿਤ ਬਾਕੀ ਦਾ ਪਰਿਵਾਰ ਹੁੰਦਾ। ਹਸਬੈਂਡ ਨੂੰ ਉਹਦੇ ਕਮਰੇ ਵਿੱਚ ਭੇਜ ਕੇ ਉਹਨਾਂ ਨੂੰ ਪਤਾ ਨਹੀਂ ਕੀ ਮਿਲ ਜਾਂਦਾ ਕਿ ਉਹ ਇਸ ਕੰਮ ਨੂੰ ਆਪਣਾ ਫਰਜ਼ ਸਮਝ ਕੇ ਕਰਦੇ ਆ। ਮੈਂ ਕਮਰੇ ਵਿੱਚ ਨਹੀਂ ਜਾਣਾ ਚਾਹੁੰਦਾ ਸੀ, ਪਰ ਮੈਂ ਚਲਾ ਗਿਆ। ਮੇਰੀ ਘਰਵਾਲੀ ਬੈਠੀ ਸੀ। ਉਹਨੂੰ ਦੇਖਦੇ ਹੀ ਮੇਰੀ ਨਜ਼ਰ ਉਹਦੇ ਢਿੱਡ 'ਤੇ ਪਈ, ਕਿਉਂਕਿ ਉਹ ਇੰਨਾ ਵਧਿਆ ਸੀ ਕਿ ਮੈਂ ਹੈਰਾਨ ਹੀ ਰਹਿ ਗਿਆ। ਮੈਨੂੰ ਲੱਗਿਆ ਕਿ ਇਹ ਮੇਰਾ ਵਹਿਮ ਆ, ਸ਼ਾਇਦ ਮੈਨੂੰ ਗਲਤਫਹਿਮੀ ਹੋ ਗਈ ਆ, ਤੇ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਦਰਵਾਜ਼ਾ ਬੰਦ ਕੀਤਾ, ਪਰ ਕੁਝ ਪਲ ਬਾਅਦ ਹੀ ਕੁਝ ਇੱਦਾਂ ਹੋਇਆ ਕਿ ਮੇਰਾ ਸ਼ੱਕ ਮੈਨੂੰ ਸਹੀ ਲੱਗਣ ਲੱਗਿਆ। ਜਦੋਂ ਮੇਰੀ ਘਰਵਾਲੀ ਬਾਥਰੂਮ ਗਈ ਤਾਂ ਬਾਥਰੂਮ ਵਿੱਚ ਉਲਟੀ ਕਰਨ ਦੀ ਆਵਾਜ਼ ਆਈ। ਮੈਨੂੰ ਤਾਂ ਦੱਸਿਆ ਸੀ ਕਿ ਤੇਰੀ ਘਰਵਾਲੀ ਨੇ ਚੰਗੀ ਤਰ੍ਹਾਂ ਕੁਝ ਖਾਧਾ ਨਹੀਂ, ਕਿਉਂਕਿ ਤੂੰ ਖਾਣ ਵੇਲੇ ਉਹਦੇ ਕੋਲ ਨਹੀਂ ਬੈਠਾ ਸੀ। ਤੇ ਸਾਡੇ ਇੱਥੇ ਸਭ ਕੁਝ ਠੀਕ ਸੀ ਕਿ ਹਸਬੈਂਡ ਵਾਈਫ ਇੱਕ ਦੂਜੇ ਦੇ ਨਾਲ ਬੈਠ ਕੇ ਰੋਟੀ ਖਾ ਲੈਂਦੇ ਸੀ, ਪਰ ਮੈਂ ਨਹੀਂ ਖਾਂਦਾ ਸੀ ਕਿਉਂਕਿ ਮੇਰਾ ਮੂਡ ਪਹਿਲਾਂ ਹੀ ਖਰਾਬ ਸੀ। ਮੈਂ ਸਮਝ ਗਿਆ ਸੀ ਕਿ ਮੇਰੀ ਘਰਵਾਲੀ ਦੇ ਢਿੱਡ ਵਿੱਚ ਕਿਸੇ ਨਜਾਇਜ਼ ਦੀ ਔਲਾਦ ਪਲਦੀ ਆ। ਪਰ ਜਦੋਂ ਮੇਰੀ ਘਰਵਾਲੀ ਬਾਹਰ ਆਈ ਤਾਂ ਮੈਂ ਉਹਨੂੰ ਮੂੰਹ ਦਿਖਾਈ ਦਾ ਤੋਹਫ਼ਾ ਦਿੱਤਾ ਤੇ ਉਹਦੇ ਨਾਲ ਚੰਗਾ ਵਰਤਾਓ ਕੀਤਾ। ਮੈਂ ਕਿਹਾ ਕਿ ਤੂੰ ਥੱਕੀ ਹੋਈ ਲੱਗਦੀ ਆ। ਉਹ ਵੀ ਮੇਰੇ ਚੰਗੇ ਵਰਤਾਓ ਤੋਂ ਹੈਰਾਨ ਹੁੰਦੀ ਸੀ, ਕਿਉਂਕਿ ਦਰਅਸਲ ਮੈਂ ਸੋਚ ਲਿਆ ਸੀ ਕਿ ਜੇ ਉਹ ਪਹਿਲਾਂ ਤੋਂ ਹੀ ਪ੍ਰੈਗਨੈਂਟ ਆ ਤਾਂ ਮੈਂ ਰੋਜ਼ ਰਾਤ ਨੂੰ ਉਹਦੀ। ਮੇਰਾ ਨਾਮ ਰਣਜੀਤ ਆ। ਤੇ ਜਦੋਂ ਮੈਂ ਆਪਣੇ ਕਮਰੇ ਵਿੱਚੋਂ ਨਿਕਲਿਆ ਤਾਂ ਮੇਰੇ ਵਿਆਹ ਦੀਆਂ ਗੱਲਾਂ ਹੁੰਦੀਆਂ ਸੀ। ਮੈਂ ਇਸ ਗੱਲ ਤੋਂ ਤੰਗ ਆ ਗਿਆ ਸੀ। ਮੈਂ ਮਾਂ ਨੂੰ ਕਿਹਾ ਕਿ ਰੋਟੀ ਫੜਾ ਦੇ, ਮੈਂ ਕੰਮ ਤੇ ਜਾਣਾ। ਮੇਰੇ ਪਾਪਾ ਬਹੁਤ ਗੁੱਸੇ ਵਾਲੇ ਸੀ, ਘਰੇ ਉਹਨਾਂ ਦੀ ਚੱਲਦੀ ਸੀ। ਉਹਨੇ ਕਿਹਾ ਸੀ ਕਿ ਵਿਆਹ ਦਾ ਨਾਮ ਸੁਣਦੇ ਹੀ ਤੇਰਾ ਮੂੰਹ ਬਣ ਜਾਂਦਾ, ਅਸੀਂ ਤੇਰਾ ਵਿਆਹ ਕਰਨਾ। ਮੈਂ ਕਿਹਾ ਕਿ ਪਹਿਲਾਂ ਵੀ ਤੁਸੀਂ ਮੇਰਾ ਵਿਆਹ ਕਰਵਾਇਆ ਸੀ ਤੇ ਨਤੀਜਾ ਵੀ ਤੁਹਾਨੂੰ ਸਾਰਿਆਂ ਨੂੰ ਮਿਲ ਗਿਆ ਸੀ।
ਮੇਰਾ ਤੇ ਮੇਰੀ ਜ਼ਿੰਦਗੀ ਦਾ ਤਮਾਸ਼ਾ ਬਣਾ ਦਿੱਤਾ। ਬਾਅਦ ਵਿੱਚ ਲੋਕਾਂ ਨੂੰ ਗੱਲਾਂ ਬਣਾ ਕੇ ਦੱਸਦੇ ਸੀ। ਮੇਰੇ ਪਾਪਾ ਨੇ ਕਿਹਾ ਕਿ ਜਦੋਂ ਲੋਕ ਪੁੱਛਦੇ ਆ ਤਾਂ ਕੋਈ ਜਵਾਬ ਦੇਣਾ ਹੀ ਪੈਂਦਾ, ਤੇ ਸਾਰੀ ਦੀ ਸਾਰੀ ਗੱਲ ਨਾ ਦੱਸੀਏ ਤੇ ਲੋਕ ਸਮਝਦੇ ਆ ਕਿ ਝੂਠ ਬੋਲਦੇ ਆ। ਇਸ ਲਈ ਅਸੀਂ ਸਭ ਕੁਝ ਗੱਲਾਂ ਬਣਾ ਕੇ ਦੱਸੀਆਂ। ਮੈਂ ਦੁਬਾਰਾ ਬਲੀ ਦਾ ਬੱਕਰਾ ਨਹੀਂ ਬਣਨਾ ਸੀ। ਮੇਰਾ ਇੰਨਾ ਕਹਿਣਾ ਮੇਰਾ ਹੱਕ ਸੀ, ਪਰ ਪਾਪਾ ਨੇ ਮੈਨੂੰ ਗੁੱਸੇ ਵਿੱਚ ਗੱਲ ਦੱਸਣੀ ਸ਼ੁਰੂ ਕੀਤੀ। ਉਹਨੇ ਕਿਹਾ ਕਿ ਸਾਰੀ ਜ਼ਿੰਦਗੀ ਬਿਨਾਂ ਘਰਵਾਲੀ ਦੇ ਫਿਰਦਾ ਰਵੇਂਗਾ, ਕੰਧਾਂ ਵਿੱਚ ਸਿਰ ਮਾਰੂੰਗਾ। ਤੇਰੇ ਵਰਗੇ ਜੋ ਮੁੰਡੇ ਹੁੰਦੇ ਆ ਨਾ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹ ਫਿਰ ਮਾਂ ਪਿਓ ਦੇ ਪਿੱਛੇ ਪਏ ਰਹਿੰਦੇ ਆ, ਰੋਜ਼ ਉਹਨਾਂ ਨਾਲ ਲੜਾਈ ਕਰਦੇ ਆ ਤੇ ਕੰਮ ਵੀ ਨਹੀਂ ਕਰਦੇ। ਤੇਰਾ ਵਿਆਹ ਤਾਂ ਅਸੀਂ ਕਰਨਾ ਹੀ ਆ ਤਾਂ ਕਿ ਸਾਡੀ ਜ਼ਿੰਮੇਵਾਰੀ ਖਤਮ ਹੋ ਜਾਵੇ ਤੇ ਸਾਨੂੰ ਤੇਰੀ ਘਰਵਾਲੀ ਨਾਲ ਕੋਈ ਮਤਲਬ ਨਹੀਂ, ਪਰ ਅਸੀਂ ਤਾਂ ਆਪਣਾ ਫਰਜ਼ ਪੂਰਾ ਕਰਨਾ। ਮੈਂ ਕਿਹਾ ਕਿ ਮੇਰੀ ਜ਼ਿੰਦਗੀ ਹੈ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਪਤਾ ਨਹੀਂ ਕਿਉਂ ਪਾਪਾ ਨੂੰ ਕੀ ਪ੍ਰੋਬਲਮ ਸੀ, ਹਜੇ ਮੇਰੇ ਪਹਿਲੇ ਵਿਆਹ ਨੂੰ ਇੱਕ ਮਹੀਨਾ ਨਹੀਂ ਹੋਇਆ ਸੀ ਤੇ ਫਿਰ ਮੇਰਾ ਵਿਆਹ ਕਰਵਾਉਣਾ ਚਾਹੁੰਦੇ ਸੀ। ਮੈਂ ਭਲਾ ਕੋਈ ਕੁੜੀ ਸੀ ਕਿ ਫਟਾਫਟ ਮੇਰਾ ਵਿਆਹ ਹੋ ਜਾਂਦਾ ਤਾਂ ਕਿ ਉਹਦੀ ਜ਼ਿੰਮੇਵਾਰੀ ਘਟ ਜਾਂਦੀ। ਘੱਟੋ ਘੱਟ ਮੈਨੂੰ ਇੱਕ ਡੇਢ ਸਾਲ ਤਾਂ ਸੋਚਣ ਦਿੰਦੇ। ਹੁਣ ਮੈਨੂੰ ਆਪਣੀ ਜ਼ਿੰਦਗੀ ਦੇ ਨਾਲ ਕੀ ਕਰਨਾ ਸੀ। ਕਹਿੰਦੇ ਆ ਕਿ ਜੇ ਕਿਸੇ ਕੁੜੀ ਦੇ ਨਾਲ ਇੱਦਾਂ ਦੀ ਪ੍ਰੋਬਲਮ ਹੋਵੇ ਤਾਂ ਉਹ ਇਹ ਸੱਚ ਤੋਂ ਬਚ ਨਹੀਂ ਸਕਦੀ ਤੇ ਬਹੁਤ ਪਰੇਸ਼ਾਨ ਰਹਿੰਦੀ ਆ। ਪਰ ਸਾਡੇ ਮੁੰਡਿਆਂ ਦਾ ਇਹੀ ਮਾਮਲਾ ਹੁੰਦਾ, ਮਾਂ ਪਿਓ ਇਹ ਕੁਝ ਨਹੀਂ ਸਮਝਦੇ ਕਿ ਸਾਡਾ ਵੀ ਦਿਲ ਹੁੰਦਾ, ਸਾਨੂੰ ਵੀ ਆਪਣੇ ਆਪ ਨੂੰ ਤਿਆਰ ਕਰਨਾ ਪੈਂਦਾ। ਮੈਂ ਇੰਨੀ ਜਲਦੀ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਮੇਰਾ ਬਿਲਕੁਲ ਵੀ ਵਿਆਹ ਕਰਾਉਣ ਦਾ ਮੂਡ ਨਹੀਂ ਸੀ। ਮੇਰਾ ਦਿਲ ਇਸ ਲਈ ਗੱਲ ਨੂੰ ਮੰਨਦਾ ਹੀ ਨਹੀਂ ਸੀ। ਪਹਿਲੇ ਵਿਆਹ ਦੇ ਲਈ ਮੈਂ ਬੜਾ ਉਤਸ਼ਾਹਿਤ ਸੀ ਕਿ ਚਲੋ ਮੇਰਾ ਵਿਆਹ ਹੋ ਜਾਣਾ। ਮੈਂ ਆਪ ਕਿਹਾ ਸੀ ਕਿ ਮੇਰੇ ਵਿਆਹ ਬਾਰੇ ਕੋਈ ਕਿਉਂ ਨਹੀਂ ਸੋਚਦਾ, ਪਰ ਇੰਨਾ ਬੁਰਾ ਹੋਣ ਤੋਂ ਬਾਅਦ ਕਿਹਦਾ ਦਿਲ ਕਰਦਾ ਕਿ ਉਹ ਫਿਰ ਵਿਆਹ ਕਰਵਾਵੇ। ਹੁਣ ਤਾਂ ਮੈਨੂੰ ਔਰਤ ਨਾਮ ਦੀ ਬਲਾ ਤੇ ਭਰੋਸਾ ਨਹੀਂ। ਮੇਰਾ ਪਹਿਲਾ ਵਿਆਹ ਪਾਪਾ ਨੇ ਆਪਣੇ ਦੋਸਤ ਦੀ ਕੁੜੀ ਨਾਲ ਕਰਵਾਇਆ ਸੀ। ਪਾਪਾ ਉਹਨੂੰ ਪਸੰਦ ਕਰਦੇ ਸੀ, ਉਹਨੂੰ ਆਪਣੀ ਧੀ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਸੀ। ਕਹਿੰਦੇ ਸੀ ਕਿ ਇਸੇ ਨੂੰ ਆਪਣੀ ਨੂੰਹ ਬਣਾਊਂਗਾ ਤੇ ਇਹ ਮੇਰੇ ਮੁੰਡੇ ਦੇ ਨਾਲ ਸਾਰੀ ਜ਼ਿੰਦਗੀ ਚੰਗੀ ਰਹੂਗੀ। ਪਰ ਵਿਆਹ ਨੂੰ ਦੋ ਹਫ਼ਤੇ ਨਹੀਂ ਹੋਏ ਸੀ ਕਿ ਪਤਾ ਲੱਗਿਆ ਕਿ ਉਹਦਾ ਕਿਸੇ ਹੋਰ ਨਾਲ ਚੱਕਰ ਚੱਲਦਾ ਤੇ ਉਹਨੇ ਸਾਰਿਆਂ ਦੇ ਸਾਹਮਣੇ ਰਾਜ਼ ਖੁੱਲ੍ਹਣ ਤੇ ਇਹ ਗੱਲ ਮੰਨ ਵੀ ਲਈ ਸੀ ਤੇ ਕਹਿਣ ਲੱਗੀ ਕਿ ਮੇਰਾ ਜੋ ਕਰਨਾ ਕਰ ਲਓ, ਮੈਂ ਤਾਂ ਉਸੇ ਇਨਸਾਨ ਨਾਲ ਗੱਲ ਕਰੂੰਗੀ, ਜਦੋਂ ਵੀ ਮੌਕਾ ਮਿਲੂਗਾ ਮੈਂ ਭੱਜ ਜਾਊਂਗੀ। ਮਤਲਬ ਉਹ ਕਹਿੰਦੇ ਆ ਕਿ ਕੀੜੀ ਦੇ ਲਈ ਇੱਥੇ ਕੀੜੀ ਦੇ ਪੈਰ ਨਹੀਂ ਨਿਕਲੇ ਸੀ, ਬਲਕਿ ਉਹਨੇ ਆਪਣਾ ਪੂਰਾ ਹੈਲੀਕਾਪਟਰ ਹੀ ਚੁੱਕ ਲਿਆ ਸੀ। ਕੋਈ ਵੀ ਸੋਚ ਨਹੀਂ ਸਕਦਾ ਸੀ ਕਿ ਇਸ ਤਰ੍ਹਾਂ ਦੀ ਗੱਲ ਉਹ ਕਰੂਗੀ, ਖਾਸ ਕਰਕੇ ਮੇਰੇ ਪਾਪਾ। ਤੇ ਜਦੋਂ ਉਹਦੇ ਮੂੰਹੋਂ ਇਹੋ ਜਿਹੀ ਗੱਲ ਸੁਣੀ ਤਾਂ ਪਾਪਾ ਵੀ ਹੈਰਾਨ ਰਹਿ ਗਏ। ਮੈਂ ਉਹਨੂੰ ਹਜੇ ਵੀ ਕਸੂਰਵਾਰ ਨਹੀਂ ਮੰਨਦਾ, ਕਿਉਂਕਿ ਉਹਦਾ ਵਿਆਹ ਜ਼ਬਰਦਸਤੀ ਹੋਇਆ ਸੀ।
ਜੇ ਉਹਨੂੰ ਪੁੱਛ ਲੈਂਦੇ ਤਾਂ ਸ਼ਾਇਦ ਮੇਰੀ ਜ਼ਿੰਦਗੀ ਇੱਦਾਂ ਬਰਬਾਦ ਨਾ ਹੁੰਦੀ, ਪਰ ਪਾਪਾ ਨੇ ਮੇਰੇ ਤੇ ਦਬਾਅ ਪਾਇਆ ਤੇ ਕਿਹਾ ਕਿ ਉਸ ਨੂੰ ਫੌਰਨ ਤਲਾਕ ਦੇ ਦੇ। ਮੈਂ ਉਹਨੂੰ ਇੰਨੀ ਜਲਦੀ ਤਲਾਕ ਨਹੀਂ ਦੇਣਾ ਚਾਹੁੰਦਾ ਸੀ। ਹੋ ਸਕਦਾ ਸੀ ਕਿ ਉਹ ਆਪਣਾ ਫੈਸਲਾ ਬਦਲ ਲੈਂਦੀ, ਕਿਉਂਕਿ ਮੈਂ ਉਹਨੂੰ ਪਸੰਦ ਕਰ ਬੈਠਾ ਸੀ, ਉਹ ਸੋਹਣੀ ਸੀ। ਪਰ ਪਾਪਾ ਨੇ ਤਾਂ ਸਾਰਿਆਂ ਦੇ ਸਾਹਮਣੇ ਮੈਨੂੰ ਕਿਹਾ ਸੀ, ਪਾਪਾ ਦੀ ਇੱਜ਼ਤ ਦਾ ਸਵਾਲ ਸੀ। ਮੈਂ ਤਲਾਕ ਦੇ ਕਾਗਜ਼ ਤੇ ਸਾਈਨ ਕਰ ਦਿੱਤੇ। ਉਹ ਪਹਿਲਾਂ ਤੋਂ ਹੀ ਤਿਆਰ ਬੈਠੀ ਸੀ, ਉਹਨੇ ਵੀ ਸਾਈਨ ਕਰ ਦਿੱਤੇ ਤੇ ਕੁੜੀ ਹਮੇਸ਼ਾ ਦੇ ਲਈ ਮੇਰੀ ਜ਼ਿੰਦਗੀ ਚੋਂ ਚਲੀ ਗਈ। ਹੁਣ ਇਸ ਗੱਲ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ ਸੀ ਕਿ ਪਾਪਾ ਨੇ ਦੋ ਦਿਨ ਬਾਅਦ ਰੌਲਾ ਪਾਇਆ ਹੋਇਆ ਸੀ ਕਿ ਇਹਦੇ ਲਈ ਮੈਂ ਇੱਕ ਚੰਗੀ ਕੁੜੀ ਦੇਖ ਲਈ ਆ ਤੇ ਉਹਦੇ ਨਾਲ ਹੀ ਵਿਆਹ ਕਰਵਾਉਣਾ, ਜਦ ਕਿ ਮੈਂ ਇੰਨੀ ਜਲਦੀ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਪਾਪਾ ਦੀ ਪਸੰਦ ਤੇ ਤਾਂ ਬਿਲਕੁਲ ਵੀ ਨਹੀਂ ਕਰਵਾਉਣਾ ਚਾਹੁੰਦਾ ਸੀ। ਹੁਣ ਤਾਂ ਇੱਦਾਂ ਹੋਣਾ ਚਾਹੀਦਾ ਸੀ ਕਿ ਮੇਰੇ ਪਾਪਾ ਮੇਰੇ ਸਾਹਮਣੇ ਸ਼ਰਮਿੰਦਾ ਹੁੰਦੇ ਤੇ ਕਹਿੰਦੇ, ਮੈਂ ਤੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਕੀਤਾ, ਇਸ ਲਈ ਇਹ ਫੈਸਲਾ ਤੁਸੀਂ ਹੁਣ ਆਪ ਕਰੋ ਤੇ ਮੈਂ ਸਾਈਡ ਤੇ ਹੋ ਜਾਣਾ, ਮੈਂ ਕੁਝ ਵੀ ਨਹੀਂ ਕਰੂੰਗਾ। ਪਰ ਉਹ ਫਿਰ ਇਹੀ ਫੈਸਲਾ ਆਪ ਕਰਨਾ ਚਾਹੁੰਦੇ ਸੀ। ਉਹਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ ਸੀ। ਉਹ ਕਹਿੰਦਾ ਸੀ ਕਿ ਗਲਤੀ ਇਨਸਾਨ ਤੋਂ ਹੀ ਹੁੰਦੀ ਆ, ਮੈਂ ਵੀ ਤਾਂ ਇਨਸਾਨ ਆ, ਗਲਤੀ ਹੋ ਗਈ ਤਾਂ ਕੀ ਹੋਇਆ, ਤੇਰੇ ਕੋਲੋਂ ਨਹੀਂ ਹੋਊਗੀ। ਉਹਨੇ ਪਹਿਲਾਂ ਕਿਹੜਾ ਚੰਗਾ ਕੀਤਾ ਸੀ ਜੋ ਹੁਣ ਦੁਬਾਰਾ ਮੇਰੀ ਜ਼ਿੰਦਗੀ ਦੇ ਨਾਲ ਖੇਡਣ ਦਾ ਇਰਾਦਾ ਕੀਤਾ ਹੋਇਆ ਸੀ। ਮੈਂ ਰੋਟੀ ਖਾਂਦਾ ਸੀ ਤਾਂ ਮਾਂ ਨੇ ਕਿਹਾ ਕਿ ਕਿਉਂ ਮੁੰਡੇ ਦੇ ਪਿੱਛੇ ਪਏ ਰਹਿੰਦੇ ਹੋ, ਹੁਣ ਇਹ ਕਿਹੜੀ ਕੁੜੀ ਆ ਤੁਹਾਡੇ ਰਿਸ਼ਤੇਦਾਰਾਂ ਵਿੱਚੋਂ, ਅਸੀਂ ਕੁੜੀ ਨਹੀਂ ਲਿਆਉਣੀ। ਪਹਿਲਾਂ ਹੀ ਮੇਰੇ ਮੁੰਡੇ ਨਾਲ ਇੰਨਾ ਘਟੀਆ ਮਜ਼ਾਕ ਹੋਇਆ। ਮੇਰੇ ਪਾਪਾ ਨੇ ਕਿਹਾ ਕਿ ਰਿਸ਼ਤੇਦਾਰਾਂ ਵਿੱਚੋਂ ਬਿਲਕੁਲ ਵੀ ਨਹੀਂ, ਖਾਨਦਾਨ ਦੇ ਬਾਹਰ ਦੀ ਆ, ਪਰ ਜੋ ਮੈਂ ਇੱਕ ਵਾਰ ਕਹਿ ਦਿੱਤਾ ਉਹੀ ਹੋਊਗਾ। ਮੰਨਿਆ ਕਿ ਪਾਪਾ ਨੇ ਸਾਡੇ ਲਈ ਬਹੁਤ ਕੁਝ ਕੀਤਾ ਸੀ, ਪਰ ਇਹਦਾ ਮਤਲਬ ਇਹ ਨਹੀਂ ਸੀ ਕਿ ਹੁਣ ਉਹਨੂੰ ਕੁਝ ਹੋਰ ਕਰਨ ਦਾ ਹੱਕ ਮਿਲ ਗਿਆ ਸੀ। ਉਸ ਕੁੜੀ ਦਾ ਨਾਮ ਰੇਖਾ ਸੀ ਤੇ ਉਸ ਨਾਲ ਹੀ ਵਿਆਹ ਹੋਊਗਾ। ਮਾਂ ਨੇ ਕਿਹਾ ਕਿ ਤੁਸੀਂ ਪਹਿਲਾਂ ਵੀ ਜਲਦੀ ਵਿੱਚ ਹੀ ਸਭ ਕੁਝ ਕੀਤਾ ਸੀ ਤਾਂ ਮੈਂ ਤੁਹਾਨੂੰ ਰੋਕਿਆ ਨਹੀਂ, ਪਰ ਹੁਣ ਮੈਂ ਕੁੜੀ ਨੂੰ ਦੇਖਣਾ ਚਾਹੁੰਦੀ ਹਾਂ। ਮੇਰੇ ਪਾਪਾ ਨੇ ਕਿਹਾ ਕਿ ਹਾਂ ਤਾਂ ਅੱਜ ਹੀ ਚੱਲਦੇ ਹਾਂ। ਮੈਂ ਆਪਣੀ ਮਾਂ ਨੂੰ ਕਹਿਣ ਹੀ ਵਾਲਾ ਸੀ ਕਿ ਤੂੰ ਮੇਰੀ ਮਦਦ ਕਰ, ਉਹ ਕੁੜੀ ਨੂੰ ਦੇਖਣ ਤੁਰ ਪਈ। ਮੇਰੇ ਪਾਪਾ ਨੇ ਸਾਰੀ ਜ਼ਿੰਦਗੀ ਆਪਣੀ ਮਰਜ਼ੀ ਕੀਤੀ ਸੀ। ਉਹ ਇੱਕ ਆਸ਼ਿਕ ਮਿਜਾਜ ਨੌਜਵਾਨ ਸੀ। ਕਈ ਕੁੜੀਆਂ ਦੇ ਨਾਲ ਉਹਦੀ ਦੋਸਤੀ ਸੀ, ਪਰ ਸਾਰੇ ਕਹਿੰਦੇ ਸੀ ਕਿ ਵਿਆਹ ਤੋਂ ਬਾਅਦ ਉਹਦਾ ਵਰਤਾਓ ਬਦਲ ਗਿਆ ਸੀ ਤੇ ਉਹਨੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਤੌਬਾ ਕਰ ਲਈ ਸੀ। ਜਾਣੀ ਕਿ ਗੁਨਾਹ ਕਰਨ ਦੇ ਬਾਅਦ ਚੰਗੇ ਤਰੀਕੇ ਨਾਲ ਗੁਨਾਹ ਦਾ ਮਜ਼ਾ ਲੈਣ ਤੋਂ ਬਾਅਦ ਉਹਨੇ ਤੌਬਾ ਕਰ ਲਈ ਸੀ। ਪਰ ਮੈਨੂੰ ਤਾਂ ਇਹ ਸਭ ਕੁਝ ਕਰਨ ਵੀ ਨਹੀਂ ਦਿੱਤਾ ਸੀ। ਪਹਿਲੇ ਦਿਨ ਤੋਂ ਹੀ ਮੈਨੂੰ ਬੜਾ ਖਿੱਚ ਕੇ ਰੱਖਿਆ ਹੋਇਆ ਸੀ। ਮੇਰੀ ਇੱਕ ਵੱਡੀ ਭੈਣ ਸੀ, ਉਹਦਾ ਵਿਆਹ ਵੀ ਉਹਨੇ ਆਪਣੀ ਮਰਜ਼ੀ ਨਾਲ ਕਰਵਾਇਆ ਸੀ।
ਪਰ ਬਹੁਤ ਘੱਟ ਉਮਰ ਵਿੱਚ ਹੀ ਉਸਦਾ ਵਿਆਹ ਕਰ ਦਿੱਤਾ ਸੀ। ਉਹ ਦੂਸਰੇ ਸ਼ਹਿਰ ਵਿੱਚ ਰਹਿੰਦੀ ਸੀ ਤੇ ਸਾਨੂੰ ਮਿਲਣ ਦੇ ਲਈ ਵੀ ਨਹੀਂ ਆਉਂਦੀ ਸੀ। ਪਾਪਾ ਕਹਿੰਦੇ ਸੀ ਕਿ ਨਾ ਆਵੇ ਤਾਂ ਚੰਗੀ ਗੱਲ ਆ, ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ। ਜਦੋਂ ਉਹ ਸਾਡੇ ਨਾਲ ਗੁੱਸੇ ਰਹਿੰਦੀ ਸੀ ਤਾਂ ਮੈਨੂੰ ਉਹਦੇ ਬਾਰੇ ਸੋਚ-ਸੋਚ ਕੇ ਬੜਾ ਦੁੱਖ ਹੁੰਦਾ ਸੀ। ਪਾਪਾ ਨੇ ਇੱਕ ਨਹੀਂ ਦੋ ਜ਼ਿੰਦਗੀਆਂ ਬਰਬਾਦ ਕੀਤੀਆਂ ਸੀ ਤੇ ਮੇਰੀ ਜ਼ਿੰਦਗੀ ਨੂੰ ਤਾਂ ਦੂਸਰੀ ਵਾਰ ਬਰਬਾਦ ਕਰਨ ਲੱਗਾ ਸੀ। ਮਾਂ ਨੂੰ ਵੀ ਪਾਪਾ ਨਾਲ ਕੋਈ ਪਿਆਰ ਨਹੀਂ ਸੀ। ਮਾਂ ਦਾ ਭਾਰ ਕਾਫੀ ਵਧਿਆ ਹੋਇਆ ਸੀ, ਪਾਪਾ ਦਾ ਭਾਰ ਥੋੜ੍ਹਾ ਘੱਟ ਸੀ। ਉਮਰ ਤਾਂ ਸਿਰਫ ਪੰਜਾਹ ਕੁ ਸਾਲ ਦੀ ਸੀ, ਪਰ ਲੱਗਦਾ ਜ਼ਿਆਦਾ ਤੋਂ ਜ਼ਿਆਦਾ ਚਾਲੀ ਕੁ ਸਾਲ ਦਾ ਸੀ ਤੇ ਮੇਰੀ ਉਮਰ ਦਾ ਹਜੇ ਇੰਨੀ ਹੈ ਵੀ ਨਹੀਂ ਸੀ। ਉਹ ਕਹਿੰਦੇ ਸੀ ਕਿ ਗੱਲ ਆਪਣੇ ਧਿਆਨ ਰੱਖਣ ਦੀ ਨਹੀਂ, ਗੱਲ ਜਵਾਨੀ ਦੀ ਆ ਤੇ ਮੇਰੇ ਅੰਦਰ ਹਜੇ ਵੀ ਜਵਾਨੀ ਰਹਿੰਦੀ ਆ। ਸ਼ਾਇਦ ਉਹ ਆਪਣੀ ਜਵਾਨੀ ਦੂਸਰਿਆਂ ਦਾ ਵਿਆਹ ਕਰਵਾ ਕੇ ਪੂਰੀ ਕਰਨਾ ਚਾਹੁੰਦੇ ਸੀ। ਹਾਂ, ਜਿਸ ਬੰਦੇ ਨੇ ਸਾਰੀ ਜ਼ਿੰਦਗੀ ਕੋਈ ਟੈਨਸ਼ਨ ਨਹੀਂ ਲਈ, ਦੂਸਰਿਆਂ ਨੂੰ ਟੈਨਸ਼ਨ ਦਿੱਤੀ ਹੋਵੇ, ਉਹ ਵੀ ਜਵਾਨ ਨਾ ਰਹੇ ਤੇ ਫਿਰ ਨਰਕ ਆ। ਉਹਦੇ ਤੇ ਇਹ ਗੱਲ ਪੱਕੀ ਸੀ ਕਿ ਉਹ ਤਾਂ ਨੌਜਵਾਨ ਹੀ ਰਹੂਗਾ। ਸਾਰੀ ਜ਼ਿੰਦਗੀ ਆਪਣਾ ਗੁੱਸਾ ਮੇਰੀ ਮਾਂ ਤੇ ਕੱਢਦਾ ਰਿਹਾ। ਜਦੋਂ ਅਸੀਂ ਵੱਡੇ ਹੋ ਗਏ ਤੇ ਸਾਡੇ ਤੇ ਕੱਢਣ ਲੱਗ ਪਿਆ। ਕਦੀ ਆਪਣੀ ਕੋਈ ਗਲਤੀ ਨਹੀਂ ਮੰਨੀ ਸੀ। ਮੇਰੀ ਮਾਂ ਸ਼ਾਮ ਨੂੰ ਰਿਸ਼ਤਾ ਦੇਖਣ ਗਈ ਤੇ ਵਾਪਸ ਆਈ ਸੀ ਤੇ ਬਹੁਤ ਖੁਸ਼ ਸੀ। ਉਹਨੇ ਕਿਹਾ ਕਿ ਕੁੜੀ ਬਹੁਤ ਚੰਗੀ ਆ, ਅਸੀਂ ਉੱਥੇ ਜਾ ਕੇ ਕੋਈ ਝੂਠ ਨਹੀਂ ਬੋਲਿਆ ਸੀ। ਤੇਰੇ ਪਹਿਲੇ ਵਿਆਹ ਦੇ ਬਾਰੇ ਵੀ ਸਭ ਕੁਝ ਦੱਸ ਦਿੱਤਾ ਸੀ। ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਕੁੜੀ ਬਹੁਤ ਚੰਗੀ ਸੀ। ਮੈਂ ਪੁੱਛਿਆ, ਤੁਹਾਨੂੰ ਕਿੱਦਾਂ ਪਤਾ ਕਿ ਚੰਗੀ ਸੀ? ਮਾਂ ਨੇ ਕਿਹਾ ਕਿ ਉਹਨੇ ਲੰਬਾ ਜਿਹਾ ਸੂਟ ਪਾਇਆ ਸੀ ਤੇ ਚੰਗੀ ਤਰ੍ਹਾਂ ਚੁੰਨੀ ਲਈ ਹੋਈ ਸੀ, ਆਪਣੇ ਆਪ ਨੂੰ ਲੁਕੋਇਆ ਹੋਇਆ ਸੀ। ਅੱਜ ਕੱਲ੍ਹ ਇੱਦਾਂ ਦੀਆਂ ਕੁੜੀਆਂ ਕਿੱਥੇ ਮਿਲਦੀਆਂ ਵਾ? ਮੈਂ ਕਿਹਾ ਕਿ ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਮੈਂ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਮੇਰੀ ਮਾਂ ਨੇ ਕਿਹਾ ਕਿ ਤੇਰਾ ਵਿਆਹ ਜਲਦੀ ਹੋ ਜਾਵੇ ਤਾਂ ਚੰਗਾ, ਨਹੀਂ ਤਾਂ ਤੂੰ ਪਹਿਲੇ ਵਿਆਹ ਬਾਰੇ ਹੀ ਸੋਚਦਾ ਰਵੇਂਗਾ। ਮੇਰੀ ਮਾਂ ਵੀ ਪਾਪਾ ਦੇ ਨਾਲ ਜਾ ਕੇ ਖੜ੍ਹੀ ਹੋ ਗਈ ਸੀ। ਘਰ ਵਿੱਚ ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋਣ ਲੱਗ ਗਈਆਂ ਸੀ। ਮੇਰੇ ਪਾਪਾ ਸਾਰਿਆਂ ਨੂੰ ਵਿਆਹ ਤੇ ਬੁਲਾ ਰਹੇ ਸੀ ਤੇ ਨਾਲ-ਨਾਲ ਮੇਰੀ ਪਹਿਲੀ ਘਰਵਾਲੀ ਦੀ ਬੁਰਾਈ ਕਰਦੇ ਸੀ। ਉਹ ਤਾਂ ਹੈ ਹੀ ਇੱਦਾਂ ਦੀ ਸੀ। ਉਹਨਾਂ ਨੇ ਮੇਰੀ ਸਮਝਦਾਰੀ ਤੇ ਪਰਦਾ ਪਾ ਦਿੱਤਾ ਸੀ, ਪਰ ਹੁਣ ਇੱਕ ਸੋਹਣੀ ਕੁੜੀ ਲੱਭੀ ਆ ਜਿਹਨੂੰ ਸਾਰੀ ਦੁਨੀਆ ਦੇਖੂਗੀ। ਵਿਆਹ ਦਾ ਦਿਨ ਆ ਗਿਆ ਸੀ। ਮੈਂ ਕਿਸੇ ਚੀਜ਼ ਵਿੱਚ ਦਿਲਚਸਪੀ ਨਹੀਂ ਲਈ। ਕੁੜੀ ਦੀ ਫੋਟੋ ਵੀ ਚੰਗੀ ਤਰ੍ਹਾਂ ਨਾ ਦੇਖੀ, ਨਾ ਹੀ ਕਿਸੇ ਰਸਮ ਨੂੰ ਚੰਗੀ ਤਰ੍ਹਾਂ ਕੀਤਾ। ਬਲਕਿ ਮੈਨੂੰ ਤਾਂ ਬਹੁਤ ਗੁੱਸਾ ਆਉਂਦਾ ਸੀ, ਜਿੱਦਾਂ ਜ਼ਬਰਦਸਤੀ ਫੜ ਕੇ ਮੇਰਾ ਵਿਆਹ ਕਰਵਾਇਆ ਸੀ। ਵਿਆਹ ਵਾਲੇ ਦਿਨ ਜਦੋਂ ਆਪਣੇ ਕਮਰੇ ਵੱਲ ਜਾਂਦਾ ਸੀ ਤਾਂ ਮੇਰੇ ਚਿਹਰੇ ਤੇ ਬਾਰਾਂ ਵੱਜੇ ਹੋਏ ਸੀ। ਜਦੋਂ ਸਾਹਮਣੇ ਦੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਨੂੰ ਯਕੀਨ ਹੋ ਗਿਆ ਸੀ ਕਿ ਜ਼ਰੂਰ ਕੋਈ ਗੜਬੜ ਆ। ਜਦੋਂ ਉਹ ਬਾਹਰ ਆਈ ਤਾਂ ਮੈਂ ਪੁੱਛਿਆ ਕਿ ਕੀ ਗੱਲ ਆ, ਤਾਂ ਉਹ ਕਹਿਣ ਲੱਗੀ ਕਿ ਵਿਆਹ ਤੇ ਕੁਝ ਖਾ ਕੇ ਮੇਰਾ ਪੇਟ ਖਰਾਬ ਹੋ ਗਿਆ। ਮੈਂ ਕਿਹਾ, ਲੱਗਦਾ ਤੁਸੀਂ ਜ਼ਿਆਦਾ ਹੀ ਕੁਝ ਖਾ ਲਿਆ। ਉਹਨੂੰ ਵੀ ਅੰਦਾਜ਼ਾ ਹੋ ਗਿਆ ਸੀ ਕਿ ਮੇਰੀ ਗੱਲ ਦਾ ਮਤਲਬ ਕੁਝ ਹੋਰ ਆ। ਕਹਿਣ ਲੱਗੀ ਕਿ ਹਾਂ, ਸ਼ਾਇਦ ਮੈਂ ਜ਼ਿਆਦਾ ਹੀ ਖਾ ਲਿਆ।
ਜਦ ਕਿ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹ ਝੂਠ ਬੋਲਦੀ ਆ। ਉਹਨੇ ਫਿਰ ਕਿਹਾ, ਤੁਸੀਂ ਕਹੋ ਤਾਂ ਮੈਂ ਸੌਂ ਜਾਵਾਂ? ਮੈਂ ਕਿਹਾ, ਹਾਂ, ਸੌਂ ਜਾ। ਮੈਂ ਏਦਾਂ ਹੀ ਕਿਹਾ ਜਿੱਦਾਂ ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਸੀ। ਮੈਨੂੰ ਉਹਦੇ ਸੌਣ ਜਾਗਣ ਨਾਲ ਕੋਈ ਮਤਲਬ ਨਹੀਂ ਸੀ। ਸਵੇਰ ਹੋਈ ਤਾਂ ਬਾਕੀ ਦੀਆਂ ਰਸਮਾਂ ਹੋਣ ਲੱਗ ਪਈਆਂ। ਮੇਰੀ ਘਰਵਾਲੀ ਆਪਣੇ ਆਪ ਨੂੰ ਚਾਦਰ ਨਾਲ ਢੱਕ ਕੇ ਬਾਹਰ ਨਿਕਲੀ ਸੀ। ਸਾਰਿਆਂ ਨੇ ਕਿਹਾ ਕਿ ਦੇਖੋ, ਵਹੁਟੀ ਨੇ ਹਜੇ ਵੀ ਆਪਣੇ ਆਪ ਨੂੰ ਚੰਗੀ ਤਰ੍ਹਾਂ ਲੁਕੋਇਆ ਹੋਇਆ ਵਾ, ਕਿੰਨੀ ਚੰਗੀ ਗੱਲ ਆ। ਪਰ ਮੈਂ ਸਮਝ ਗਿਆ ਸੀ ਉਹਨੇ ਆਪਣੇ ਆਪ ਨੂੰ ਕਿਉਂ ਲੁਕੋਇਆ ਹੋਇਆ। ਉਹ ਤਾਂ ਆਪਣਾ ਢਿੱਡ ਲੁਕੋ ਰਹੀ ਸੀ ਕਿਉਂਕਿ ਉਹ ਮਾਂ ਬਣਨ ਵਾਲੀ ਸੀ। ਉਹ ਸਾਰਿਆਂ ਨੂੰ ਬੇਵਕੂਫ ਬਣਾਉਣ ਵਿੱਚ ਕਾਮਯਾਬ ਹੋ ਗਈ ਸੀ, ਪਰ ਮੈਨੂੰ ਨਹੀਂ। ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ। ਫਿਰ ਇਹ ਅੰਦਾਜ਼ਾ ਮੈਂ ਉਹਦੀ ਸਿਰਫ ਸਿਹਤ ਖਰਾਬ ਤੇ ਪੇਟ ਤੋਂ ਨਹੀਂ ਲਾਇਆ ਸੀ। ਇੱਦਾਂ ਦੀਆਂ ਬਹੁਤ ਹਰਕਤਾਂ ਸੀ ਜਿਨ੍ਹਾਂ ਤੋਂ ਮੈਨੂੰ ਪਤਾ ਲੱਗਿਆ ਸੀ। ਸੱਚੀ ਇਹ ਸਭ ਕੀ ਸੀ? ਮੈਂ ਪਤਾ ਕਰਨਾ ਚਾਹੁੰਦਾ ਸੀ, ਇਸ ਲਈ ਮੈਂ ਚੁੱਪ ਸੀ। ਮੈਂ ਪਤਾ ਕਰਨਾ ਚਾਹੁੰਦਾ ਸੀ ਕਿ ਕਿਹਨੇ ਪਾਪ ਕੀਤਾ, ਤਾਂ ਕਿ ਮੈਨੂੰ ਪਤਾ ਲੱਗ ਜਾਵੇ ਤੇ ਮੈਂ ਉਹਦਾ ਹੱਥ ਫੜ ਕੇ ਉਹਦੇ ਕੋਲ ਹੀ ਛੱਡ ਆਵਾਂ। ਉਸ ਤੋਂ ਬਾਅਦ ਆਪਣੇ ਆਪ ਨੂੰ ਕਿਹਾ ਸੀ, ਸ਼ਾਇਦ ਇਹ ਗੱਲ ਸੱਚ ਸੀ ਕਿ ਅੱਜ ਕੱਲ੍ਹ ਹਰ ਕੁੜੀ ਇੱਦਾਂ ਦੀ ਹੁੰਦੀ ਆ। ਹੁਣ ਤਾਂ ਮੈਨੂੰ ਇਸ ਗੱਲ ਤੇ ਯਕੀਨ ਹੋ ਗਿਆ ਸੀ ਕਿ ਕੋਈ ਵੀ ਚੰਗੀ ਨਹੀਂ, ਪਰ ਮੇਰੀ ਕਿਸਮਤ ਹੀ ਖਰਾਬ ਸੀ। ਦੂਸਰੀ ਵਾਰ ਵੀ ਮੇਰੇ ਨਾਲ ਇੱਦਾਂ ਦੀ ਹੀ ਮਿਲੀ ਸੀ। ਜਦੋਂ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਤਾਂ ਉਹਨੇ ਸਿੱਧਾ ਹੀ ਕਹਿ ਦਿੱਤਾ ਕਿ ਨਾ ਤਾਂ ਬੱਚਿਆਂ ਨੂੰ ਸਕੂਲੋਂ ਛੁੱਟੀਆਂ ਤੇ ਨਾ ਹੀ ਮੈਂ ਆਪ ਆਫਿਸ ਤੋਂ ਛੁੱਟੀ ਲੈ ਸਕਦੀ ਹਾਂ। ਹਜੇ ਮਹੀਨਾ ਪਹਿਲਾਂ ਹੀ ਅਸੀਂ ਆਏ ਸੀ। ਮੇਰਾ ਘਰ ਵਾਲਾ ਕਹਿੰਦਾ ਕਿ ਤੇਰੇ ਭਰਾ ਨੇ ਤਾਂ ਮਜ਼ਾਕ ਬਣਾਇਆ ਹੋਇਆ ਵਾ, ਮਹੀਨੇ ਵਿੱਚ ਇੱਕ ਕੁੜੀ ਨੂੰ ਛੱਡ ਦਿੰਦਾ ਤੇ ਫਿਰ ਵਿਆਹ ਕਰਵਾਉਣਾ ਚਾਹੁੰਦਾ। ਤੁਸੀਂ ਮੇਰਾ ਘਰ ਬਰਬਾਦ ਨਾ ਕਰੋ, ਮੈਂ ਨਹੀਂ ਆ ਸਕਦੀ। ਮਾਂ ਨੂੰ ਇਸ ਗੱਲ ਤੇ ਬੜਾ ਅਫਸੋਸ ਹੋਇਆ ਸੀ, ਪਰ ਪਾਪਾ ਨੇ ਮਾੜਾ ਚੰਗਾ ਕਹਿਣਾ ਸ਼ੁਰੂ ਕਰ ਦਿੱਤਾ ਸੀ। ਫਿਰ ਮਾਂ ਨੇ ਸਮਝਾਇਆ ਕਿ ਉਹ ਆਪਣੇ ਘਰ ਦੀ ਆ ਤੇ ਉਹਦੇ ਕਈ ਮਸਲੇ ਹੋਣਗੇ, ਉਹਨੂੰ ਤੰਗ ਨਾ ਕਰੋ। ਉਹ ਖਰੀਦਦਾਰੀ ਕਰਦੀ ਆ। ਉਹ ਹਜੇ ਤਾਂ ਇੰਨਾ ਖਰਚ ਕਰਕੇ ਬੱਚਿਆਂ ਦੇ ਕੱਪੜੇ ਬਣਾ ਕੇ ਸਭ ਤਿਆਰੀਆਂ ਕਰਕੇ ਛੁੱਟੀਆਂ ਲੈ ਕੇ ਆਈ ਸੀ। ਕੰਮਾਂ ਵਿੱਚ ਟਾਈਮ ਕਿੱਥੇ ਲੱਗਦੇ ਆ, ਦੁਬਾਰਾ ਇਹ ਸਭ ਕੁਝ ਕਿੱਥੋਂ ਕਰਦੀ? ਪਾਪਾ ਨੇ ਕਿਹਾ ਸੀ ਕਿ ਨਹੀਂ ਆਉਂਦੀ ਤਾਂ ਨਾ ਆਵੇ, ਉਹਦੇ ਬਿਨਾਂ ਵੀ ਵਿਆਹ ਹੋ ਜਾਊਗਾ। ਮੈਨੂੰ ਬੜਾ ਦੁੱਖ ਹੋਇਆ ਸੀ ਕਿ ਮੇਰੀ ਭੈਣ ਮੇਰੇ ਵਿਆਹ ਵਿੱਚ ਨਹੀਂ ਆਊਗੀ। ਮਾਂ ਨੇ ਤਾਂ ਬੜੇ ਚੜ੍ਹਾਵੇ ਚੜ੍ਹਾਏ ਸੀ, ਬੜੀ ਥਾਂ ਤੇ ਨਾਰੀਅਲ ਤੇ ਅਰਦਾਸਾਂ ਕੀਤੀਆਂ ਸੀ ਕਿ ਕੁੜੀ ਨਾ ਸਿਰਫ ਚੰਗੀ ਹੋਵੇ, ਪਰ ਕੀ ਮੇਰੇ ਮੁੰਡੇ ਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰੇ ਤੇ ਸਾਥ ਹੀ ਨਿਭਾਵੇ। ਮੇਰੇ ਵਿਆਹ ਦਾ ਦਿਨ ਆ ਗਿਆ ਸੀ। ਮੈਨੂੰ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ ਸੀ। ਨਾ ਤਾਂ ਮੈਂ ਕੁੜੀ ਦੀ ਫੋਟੋ ਚੰਗੀ ਤਰ੍ਹਾਂ ਦੇਖੀ ਸੀ, ਨਾ ਹੀ ਕੋਈ ਰਸਮ ਚੰਗੀ ਤਰ੍ਹਾਂ ਮੈਂ ਕਰੀ ਸੀ। ਪਰ ਮੇਰਾ ਤਾਂ ਮੂੰਹ ਇੱਦਾਂ ਦਾ ਬਣਿਆ ਹੋਇਆ ਸੀ ਜਿੱਦਾਂ ਮੇਰਾ ਜ਼ਬਰਦਸਤੀ ਵਿਆਹ ਹੋਣ ਲੱਗਾ ਸੀ। ਵਿਆਹ ਵਾਲੇ ਦਿਨ ਜਦੋਂ ਕਮਰੇ ਵੱਲ ਜਾਂਦਾ ਤਾਂ ਮੇਰੇ ਚਿਹਰੇ ਤੇ ਬਾਰਾਂ ਵੱਜੇ ਹੋਏ ਸੀ। ਇਹ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਨੂੰ ਯਕੀਨ ਹੋ ਗਿਆ ਸੀ ਕਿ ਜ਼ਰੂਰ ਕੋਈ ਗੜਬੜ ਆ। ਮੈਂ ਇੰਨਾ ਮਾੜਾ ਇਨਸਾਨ ਆ, ਮੈਂ ਤਾਂ ਕਦੇ ਕਿਸੇ ਦਾ ਬੁਰਾ ਚਾਹਿਆ ਹੀ ਨਹੀਂ। ਮੇਰੇ ਲਈ ਚੁੱਪ ਰਹਿਣਾ ਬਹੁਤ ਔਖਾ ਹੋ ਗਿਆ ਸੀ। ਆਪਣੀ ਘਰ ਵਾਲੀ ਦੀਆਂ ਹਰਕਤਾਂ ਦੇਖਦਾ ਰਹਿੰਦਾ। ਉਹ ਸਾਰਿਆਂ ਦੇ ਸਾਹਮਣੇ ਕਿੱਦਾਂ ਮਾਸੂਮ ਬਣ ਜਾਂਦੀ ਸੀ। ਉਹਦੀ ਸ਼ਕਲ ਦੇਖ ਕੇ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਸੀ ਸੁਪਨੇ ਵਿੱਚ ਵੀ ਉਹ ਇੱਦਾਂ ਦੀ ਹਰਕਤ ਕਰਦੀ ਹੋਊਗੀ।
ਪਰ ਉਹਨੇ ਹਕੀਕਤ ਵਿੱਚ ਇਹ ਸਭ ਕੁਝ ਕੀਤਾ ਸੀ। ਵਾਰ-ਵਾਰ ਮੈਂ ਸੋਚਦਾ ਰਹਿੰਦਾ ਸੀ ਕਿ ਉਹ ਆਖਿਰ ਕੌਣ ਆ। ਕਹਿੰਦੇ ਆ ਨਾ ਕਿ ਇੱਕ ਵਾਰ ਕਿਸੇ ਨਾਲ ਵਿਆਹ ਹੋ ਜਾਵੇ ਤੇ ਤੁਹਾਡੇ ਦਿਲ ਵਿੱਚ ਉਹਦੇ ਲਈ ਪਿਆਰ ਆ ਜਾਂਦਾ। ਮੇਰੀ ਘਰਵਾਲੀ ਸੀ, ਮੇਰਾ ਉਹਦੇ ਨਾਲ ਵਿਆਹ ਹੋਇਆ ਸੀ। ਮੈਂ ਉਹਦੇ ਬਾਰੇ ਇੱਦਾਂ ਸੋਚ ਨਹੀਂ ਸਕਦਾ ਸੀ ਕਿਉਂਕਿ ਜੋ ਕਰਦੀ ਹੈ ਕਰੀ ਜਾਵੇ, ਪਰ ਮੈਨੂੰ ਫਰਕ ਨਹੀਂ ਪੈਂਦਾ। ਤਾਂ ਗੱਲ ਹੋਰ ਸੀ, ਪਰ ਮੈਨੂੰ ਫਰਕ ਪੈਂਦਾ ਸੀ। ਹੁਣ ਮੇਰਾ ਵਿਆਹ ਹੋ ਗਿਆ ਸੀ। ਮਾਂ ਨੇ ਕਿਹਾ ਸੀ ਕਿ ਨੂੰਹ ਤੋਂ ਖੀਰ ਬਣਵਾ ਕੇ ਰਸੋਈ ਮੈਂ ਉਹਦੇ ਹਵਾਲੇ ਕਰ ਦਿੰਦੀ ਹਾਂ। ਸਭ ਤੋਂ ਪਹਿਲਾਂ ਮੇਰੇ ਪਾਪਾ ਨੇ ਇਹਦਾ ਵਿਰੋਧ ਕੀਤਾ ਸੀ। ਉਹਨੇ ਕਿਹਾ ਸੀ ਕਿ ਇਹ ਕੀ ਹੋ ਗਿਆ ਤੈਨੂੰ, ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆਂ? ਮੇਰੀ ਮਾਂ ਨੇ ਕਿਹਾ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਇੱਦਾਂ ਦੀ ਕਿਹੜੀ ਅਨੋਖੀ ਗੱਲ ਮੈਂ ਕਰ ਦਿੱਤੀ? ਜਦੋਂ ਵਿਆਹ ਹੋ ਜਾਂਦਾ ਤਾਂ ਸਭ ਕੁਝ ਤਾਂ ਹੁੰਦਾ। ਮੇਰੇ ਪਾਪਾ ਨੇ ਕਿਹਾ ਕਿ ਉਹ ਪੁਰਾਣੇ ਜ਼ਮਾਨੇ ਦੇ ਲੋਕ ਸੀ ਜੋ ਇੱਕ ਹਫ਼ਤੇ ਵਿੱਚ ਖੀਰ ਬਣਵਾਉਂਦੇ ਸੀ। ਮੇਰੇ ਪਾਪਾ ਤਾਂ ਮੇਰੀ ਨਕਲ ਕਰਦੇ ਹੋਏ ਬੋਲੇ ਸੀ। ਮੇਰੀ ਮਾਂ ਤਾਂ ਹੈਰਾਨ ਹੀ ਰਹਿ ਗਈ ਸੀ ਕਿ ਉਹ ਇਸ ਅੰਦਾਜ਼ ਵਿੱਚ ਗੱਲ ਕਰਦੇ ਆ। ਉਹਨੇ ਕਿਹਾ ਕਿ ਛੱਡੋ, ਜਦੋਂ ਇਹਦਾ ਦਿਲ ਕਰੂਗਾ ਤਾਂ ਕੋਈ ਕੰਮ ਕਰ ਲਊਗੀ। ਮੇਰੀ ਮਾਂ ਨੇ ਕਿਹਾ ਕਿ ਕਿਵੇਂ ਨਾ ਕਹਾਂ ਕਿ ਸਾਰੀ ਜ਼ਿੰਦਗੀ ਇਹ ਕੋਈ ਕੰਮ ਨਹੀਂ ਕਰੂਗੀ, ਕੰਮ ਕਰਨ ਦੇ ਲਈ ਕਿਹਦਾ ਦਿਲ ਕਰਦਾ? ਪਾਪਾ ਨੇ ਕਿਹਾ, ਨਹੀਂ ਕਰਦੀ ਤਾਂ ਨਾ ਕਰੇ, ਫਿਲਹਾਲ ਛੱਡ ਦੇ। ਤੈਨੂੰ ਇੰਨੀ ਗੱਲ ਸਮਝ ਨਹੀਂ ਆਉਂਦੀ? ਮਾਂ ਨੇ ਕਿਹਾ, ਮੈਨੂੰ ਤੇਰੀ ਸਮਝ ਨਹੀਂ ਆਉਂਦੀ ਕਿ ਤੂੰ ਨੂੰਹ ਨੂੰ ਆਰਾਮ ਕਰਵਾ ਕੇ ਕੀ ਸਾਬਤ ਕਰਨਾ ਚਾਹੁੰਦਾ। ਮੇਰੇ ਪਾਪਾ ਕੁਝ ਸੋਚਾਂ ਵਿੱਚ ਪੈ ਗਏ, ਜਿੱਦਾਂ ਘਬਰਾ ਗਏ ਹੋਣ। ਫਿਰ ਉਹਨੇ ਕਿਹਾ ਕਿ ਦੇਖ, ਜੇ ਉਹ ਹਜੇ ਹੀ ਇਹਨਾਂ ਕੰਮਾਂ ਵਿੱਚ ਲੱਗੀ ਰਹੂਗੀ ਤਾਂ ਇਹਦਾ ਸਾਡੇ ਮੁੰਡੇ ਦੇ ਨਾਲ ਰਿਸ਼ਤਾ ਕਿੱਦਾਂ ਬਣੂਗਾ? ਵਿਆਹ ਦੇ ਦਿਨ ਆ, ਇਹਨਾਂ ਦੋਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇੱਕ ਦੂਸਰੇ ਨਾਲ ਸਮਾਂ ਦੇਣਾ ਚਾਹੀਦਾ। ਜੇ ਇੱਕ ਦੂਸਰੇ ਦੇ ਨਾਲ ਸਮਾਂ ਨਹੀਂ ਗੁਜ਼ਾਰਨਾ ਤਾਂ ਫਿਰ ਉਹੀ ਹੋਊਗਾ ਜੋ ਪਿਛਲੀ ਵਾਰ ਹੋਇਆ ਸੀ। ਮੇਰੀ ਮਾਂ ਇਸ ਗੱਲ ਦੇ ਲਈ ਮੰਨ ਗਈ। ਉਹਨੇ ਕਿਹਾ ਕਿ ਹਾਂ, ਗੱਲ ਤਾਂ ਠੀਕ ਆ, ਪਰ ਮੈਂ ਜਾਣਦਾ ਕਿ ਇਹ ਗੱਲ ਗਲਤ ਆ। ਮੇਰੀ ਪਹਿਲੀ ਘਰਵਾਲੀ ਮੇਰੇ ਨਾਲ ਬਹੁਤ ਵਕਤ ਗੁਜ਼ਾਰਦੀ ਸੀ। ਮੈਂ ਤਾਂ ਆਫਿਸ ਤੋਂ ਛੁੱਟੀਆਂ ਲਈਆਂ ਹੋਈਆਂ ਸੀ, ਪਰ ਫਿਰ ਵੀ ਉਹ ਮੈਨੂੰ ਛੱਡ ਕੇ ਚਲੀ ਗਈ ਸੀ ਕਿਉਂਕਿ ਉਹਦੇ ਦਿਲ ਵਿੱਚ ਕੋਈ ਹੋਰ ਸੀ। ਤਾਂ ਫਿਰ ਵਕਤ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਵਾਰ ਵੀ ਇਹੀ ਸਭ ਕੁਝ ਹੁੰਦਾ ਸੀ। ਲੱਗਦਾ ਮੇਰੇ ਪਾਪਾ ਚਾਹੁੰਦੇ ਆ ਕਿ ਇਸ ਵਾਰ ਕੁੜੀ ਨਾ ਭੱਜੇ, ਨਹੀਂ ਤਾਂ ਉਹਦੀ ਵੀ ਬੇਇੱਜ਼ਤੀ ਹੁੰਦੀ ਆ। ਤੇ ਸਾਰੇ ਕਹਿੰਦੇ ਆ ਕਿ ਤੁਸੀਂ ਇੱਦਾਂ ਦੀਆਂ ਕੁੜੀਆਂ ਕਿਉਂ ਲੈ ਕੇ ਆਉਂਦੇ ਹੋ ਜੋ ਦੋ ਮਹੀਨੇ ਬਾਅਦ ਹੀ ਭੱਜ ਜਾਂਦੀਆਂ। ਇਹ ਗੱਲ ਪੱਕੀ ਆ ਤੇ ਕਾਫੀ ਅਜੀਬ ਆ ਕਿ ਜੇ ਇੱਦਾਂ ਹੁੰਦਾ ਤਾਂ ਲੋਕ ਮੈਨੂੰ ਨਹੀਂ ਬਲਕਿ ਮੇਰੇ ਪਾਪਾ ਨੂੰ ਪੁੱਛਦੇ ਆ ਕਿ ਤੁਹਾਨੂੰ ਇੱਦਾਂ ਦੀਆਂ ਕੁੜੀਆਂ ਕਿੱਥੋਂ ਲੱਭਦੀਆਂ ਵਾ, ਕਿ ਤੁਸੀਂ ਆਪਣੇ ਮੁੰਡੇ ਦੇ ਦੁਸ਼ਮਣ ਤਾਂ ਨਹੀਂ। ਮੈਂ ਆਫਿਸ ਤੋਂ ਛੁੱਟੀਆਂ ਵੀ ਨਹੀਂ ਲਈਆਂ ਸੀ। ਮੇਰਾ ਪਹਿਲਾ ਵਿਆਹ ਸੀ ਤਾਂ ਮੈਂ ਬਹੁਤ ਖੁਸ਼ ਸੀ, ਪਰ ਹੁਣ ਤਾਂ ਮੈਂ ਬਿਲਕੁਲ ਵੀ ਖੁਸ਼ ਨਹੀਂ ਸੀ। ਸ਼ਾਇਦ ਉਹ ਗੱਲ ਸੱਚ ਹੋਈ ਸੀ ਕਿ ਬੁਰਾ ਸੋਚਣ ਨਾਲ ਬੁਰਾ ਹੋ ਜਾਂਦਾ। ਪਾਪਾ ਪ੍ਰੀਤ ਨੂੰ ਇੱਕ ਸਾਈਡ ਤੇ ਲੈਂਦੇ ਸੀ, ਹਰ ਗੱਲ ਵਿੱਚ ਉਹਨੂੰ ਪ੍ਰੋਟੈਕਟ ਕਰਦੇ ਸੀ। ਮੈਂ ਇਸ ਗੱਲ ਤੇ ਹੈਰਾਨ ਹੁੰਦਾ ਸੀ, ਸ਼ਾਇਦ ਇਸ ਲਈ ਕਿਉਂਕਿ ਉਹ ਉਹਨੂੰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਲਿਆਏ ਸੀ। ਜਿੱਦਾਂ ਜਿੱਦਾਂ ਇੱਕ ਦਿਨ ਲੰਘਦੇ ਗਏ, ਉਹਦੀ ਸਿਹਤ ਖਰਾਬ ਹੁੰਦੀ ਜਾਂਦੀ ਸੀ ਤੇ ਉਹਦੇ ਲਈ ਆਪਣੇ ਸਰੀਰ ਨੂੰ ਲੁਕਾਉਣਾ ਔਖਾ ਹੁੰਦਾ ਜਾਂਦਾ ਸੀ।
ਉਹਦੀ ਕਿਸਮਤ ਚੰਗੀ ਸੀ ਕਿ ਸਿਆਲ ਮਹੀਨੇ ਚੱਲਦੇ ਸੀ ਤੇ ਉਹ ਖੁੱਲ੍ਹੇ ਖੁੱਲ੍ਹੇ ਕੱਪੜੇ ਪਾਉਂਦੀ ਸੀ। ਇੱਕ ਦਿਨ ਮਾਂ ਨੇ ਉਹਨੂੰ ਕਿਹਾ ਕਿ ਅਸੀਂ ਵਿਆਹ ਤੇ ਜਾਣਾ ਤੇ ਤੂੰ ਚੰਗੇ ਜਿਹੇ ਕੱਪੜੇ ਪਾ ਕੇ ਤਿਆਰ ਹੋ ਜਾ, ਤੂੰ ਆਹ ਕੀ ਮਲੰਗ ਬਣੀ ਫਿਰਦੀ ਆਂ? ਉੱਥੇ ਸਾਰੇ ਰਿਸ਼ਤੇਦਾਰ ਹੋਣਗੇ ਤਾਂ ਪਹਿਲੀ ਵਾਰ ਦੇ ਤੈਨੂੰ ਦੇਖਣਗੇ, ਕਿਉਂਕਿ ਤੇਰੇ ਵਿਆਹ ਵਿੱਚ ਤਾਂ ਕੋਈ ਆਇਆ ਹੀ ਨਹੀਂ ਸੀ। ਮਾਂ ਨੂੰ ਆਪਣੇ ਰਿਸ਼ਤੇਦਾਰਾਂ ਦੀ ਬਹੁਤ ਫਿਕਰ ਰਹਿੰਦੀ ਸੀ। ਉਹ ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਬਹੁਤ ਚੰਗਾ ਸਾਬਤ ਕਰਦੀ ਸੀ, ਪਰ ਪ੍ਰੀਤੀ ਨੇ ਤਾਂ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ। ਮਾਂ ਨੇ ਕਿਹਾ ਕਿ ਮੈਂ ਇਕੱਲੀ ਨਹੀਂ ਜਾਊਂਗੀ, ਇਹਨੂੰ ਨਾਲ ਲੈ ਕੇ ਹੀ ਜਾਊਂਗੀ, ਨਹੀਂ ਤਾਂ ਉਹ ਸਾਰੇ ਇਹਨੂੰ ਦੇਖਣ ਲਈ ਸਾਡੇ ਘਰ ਆਉਣਗੇ ਤੇ ਫਿਰ ਸਾਡਾ ਖਰਚਾ ਹੋਊਗਾ, ਉੱਥੇ ਹੀ ਦੇਖ ਲੈਣਗੇ ਤਾਂ ਗੱਲ ਖਤਮ। ਫਿਰ ਉਹਨੇ ਮਨ੍ਹਾ ਕਰ ਦਿੱਤਾ। ਉਹ ਬਿਲਕੁਲ ਵੀ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਮਾਂ ਨੇ ਉਹਨੂੰ ਕਿਹਾ ਸੀ ਕਿ ਉਹ ਉੱਥੇ ਮੋਟੇ ਕੱਪੜੇ ਨਹੀਂ ਪਾ ਕੇ ਜਾਣੇ, ਕਿਉਂਕਿ ਸੋਹਣੇ ਕੱਪੜੇ ਪਾ ਕੇ ਜਾਣੇ ਆ। ਇਹਦੀ ਇਹੀ ਉਹਦੀ ਦੁੱਖ ਦੀ ਕੋਈ ਰਗ ਸੀ। ਉਹ ਤਾਂ ਬੜੀ ਵਾਰ ਮਨ੍ਹਾ ਕਰ ਚੁੱਕੀ ਸੀ। ਉਹਨੇ ਮਾਂ ਨਾਲ ਬਦਤਮੀਜ਼ੀ ਵੀ ਕਰ ਦਿੱਤੀ ਸੀ ਤੇ ਕਿਹਾ ਸੀ ਕਿ ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਲੈ ਕੇ ਜਾਣਾ ਚਾਹੁੰਦੇ ਹੋ? ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ ਤੂੰ ਮੈਨੂੰ ਕਿਉਂ ਦਿਖਾਉਣਾ ਚਾਹੁੰਦੀ ਹੈ? ਮਾਂ ਦੇ ਤਾਂ ਕੰਨਾਂ ਨੂੰ ਹੱਥ ਲੱਗ ਗਏ ਸੀ। ਮਾਂ ਉਸ ਕੁੜੀ ਨੂੰ ਕਹਿਣ ਲੱਗੀ ਕਿ ਇਹ ਵੀ ਬੜੀ ਖਤਰਨਾਕ ਆ। ਇੱਥੇ ਵੀ ਪਾਪਾ ਉਹਦੀ ਸਾਈਡ ਲੈਣ ਲੱਗ ਪਏ ਤੇ ਕਹਿਣ ਲੱਗੇ ਕਿ ਚੱਲ, ਕੁੜੀ ਨੇ ਕਿਸੇ ਜਗ੍ਹਾ ਨਹੀਂ ਜਾਣਾ ਚਾਹੁੰਦੀ ਤਾਂ ਕੋਈ ਜ਼ਬਰਦਸਤੀ ਉਹਨੂੰ ਜੇ ਲੈ ਕੇ ਕੋਈ ਜਾਊਗਾ ਤਾਂ ਉਹ ਗੁੱਸੇ ਗੁੱਸਾ ਨਾ ਕਰੂਗੀ ਤੇ ਹੋਰ ਕੀ ਕਰੂਗੀ? ਮੇਰੀ ਮਾਂ ਨੇ ਕਿਹਾ ਕਿ ਵਿਆਹ ਦੇ ਸ਼ੁਰੂ ਵਿੱਚ ਵੀ ਇਹ ਗੱਲ ਤੁਸੀਂ ਮੇਰੇ ਲਈ ਨਹੀਂ ਸੋਚੀ ਸੀ। ਪਤਾ ਨਹੀਂ ਮੈਨੂੰ ਕਿੱਥੇ ਕਿੱਥੇ ਪਿੰਡ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਲੈ ਕੇ ਗਏ ਸੀ, ਹੁਣ ਇਹ ਇੱਥੋਂ ਤੱਕ ਵੀ ਨਹੀਂ ਜਾ ਸਕਦੀ। ਕਿਉਂ ਮਾਂ ਬਣਨ ਵਾਲੀ ਆ? ਕਿ ਮਾਂ ਨੇ ਜਦੋਂ ਇਹ ਗੱਲ ਕਹੀ ਤਾਂ ਮੇਰੀ ਘਰ ਵਾਲੀ ਦਾ ਰੋਣ ਵਾਲਾ ਮੂੰਹ ਹੋ ਗਿਆ। ਉਹ ਉੱਥੋਂ ਫਟਾਫਟ ਕਮਰੇ ਵਿੱਚ ਚਲੀ ਗਈ। ਪਾਪਾ ਆਪਣਾ ਸਿਰ ਫੜ ਕੇ ਬੈਠ ਕੇ ਚੁੱਪ ਕਰਕੇ ਆਫਿਸ ਚਲੇ ਗਏ। ਹੁਣ ਤਾਂ ਮੇਰੀ ਮਾਂ ਨੂੰ ਮੇਰੀ ਘਰਵਾਲੀ ਨੂੰ ਜ਼ਿਆਦਾ ਖਿਝ ਹੋ ਗਈ ਸੀ ਤੇ ਉਹ ਵੀ ਹਰ ਵੇਲੇ ਕੰਮ ਦੇ ਮਿਹਣੇ ਦੇਣ ਲੱਗ ਗਈ ਸੀ। ਮੈਂ ਤਾਂ ਹਜੇ ਵੀ ਆਪਣੀ ਘਰਵਾਲੀ ਨੂੰ ਹੱਥ ਨਹੀਂ ਲਾਇਆ ਸੀ, ਮੈਂ ਉਹਦੇ ਕੋਲ ਨਹੀਂ ਗਿਆ ਸੀ। ਮੈਂ ਹੈਰਾਨ ਸੀ ਕਿ ਮੈਂ ਇੱਦਾਂ ਦਾ ਕੁਝ ਨਹੀਂ ਕਿਹਾ ਤਾਂ ਉਹਨੇ ਵੀ ਨਹੀਂ ਕਿਹਾ। ਇਹ ਗੱਲ ਪੱਕੀ ਸੀ ਕਿ ਉਹਦੇ ਦਿਲ ਵਿੱਚ ਵੀ ਚੋਰ ਸੀ। ਉਹ ਤਾਂ ਸੋਚ ਰਹੀ ਸੀ ਕਿ ਮੁਸੀਬਤ ਜਦੋਂ ਤੱਕ ਟਲੀ ਰਹੇ, ਉਦੋਂ ਉਹਨੂੰ ਆਪਣੇ ਆਪ ਕਹਿਣ ਦੀ ਕੀ ਲੋੜ ਆ। ਉਹ ਰਾਤ ਨੂੰ ਇਹ ਕਹਿੰਦੀ ਕਿ ਮੈਨੂੰ ਠੰਡ ਲੱਗਦੀ ਆ, ਇਕੱਲੀ ਸੌਂਦੀ ਸੀ ਤੇ ਡਬਲ ਰਜਾਈ ਕਰਕੇ ਸੌਂਦੀ ਸੀ, ਜਦੋਂ ਕਿ ਇੰਨੀ ਠੰਡ ਵੀ ਨਹੀਂ ਸੀ। ਅਸੀਂ ਵੀ ਇਸੇ ਇਲਾਕੇ ਵਿੱਚ ਹੀ ਰਹਿੰਦੇ ਸੀ ਜਿੱਥੇ ਠੰਡ ਇੰਨੀ ਨਹੀਂ ਸੀ। ਹੁਣ ਤਾਂ ਉਹ ਆਪਣੇ ਆਪ ਨੂੰ ਲੁਕੋ ਵੀ ਨਹੀਂ ਸਕਦੀ ਸੀ। ਪਤਾ ਨਹੀਂ ਮੇਰੀ ਮਾਂ ਨੂੰ ਕੀ ਹੋਇਆ ਸੀ, ਉਸੇ ਸਮੇਂ ਆਪਣੀ ਭੈਣ ਦੇ ਘਰ ਜਾਣ ਦਾ ਪਲਾਨ ਬਣਾ ਬੈਠੀ। ਉਹ ਇੱਥੋਂ ਬਹੁਤ ਦੂਰ ਰਹਿੰਦੀ ਸੀ। ਹੁਣ ਤਾਂ ਇਸ ਘਰੋਂ ਚਲੀ ਗਈ ਸੀ। ਤਾਂ ਪਾਪਾ ਵੀ ਸਵੇਰੇ ਜਾਂਦੇ ਤੇ ਸ਼ਾਮ ਨੂੰ ਹੀ ਆਉਂਦੇ ਸੀ। ਉਹਨਾਂ ਨੇ ਕਿਹਾ ਕਿ ਮੈਨੂੰ ਮੇਰਾ ਪੁਰਾਣਾ ਦੋਸਤ ਮਿਲ ਗਿਆ, ਉਹਦੀ ਬੈਠਕ ਆ ਤੇ ਮੈਂ ਉੱਥੇ ਹੀ ਬੈਠਾ ਰਹਿੰਦਾ।
ਪਤਾ ਨਹੀਂ ਉਹ ਸਾਨੂੰ ਇਕੱਲਾ ਕਿਉਂ ਛੱਡ ਰਹੇ ਸੀ, ਸ਼ਾਇਦ ਸਾਨੂੰ ਪ੍ਰਾਈਵੇਸੀ ਦੇ ਰਹੇ ਸੀ, ਪਰ ਅਸੀਂ ਉਸ ਪ੍ਰਾਈਵੇਸੀ ਦਾ ਕੀ ਕਰਨਾ ਸੀ ਜਦੋਂ ਘਰ ਵਿੱਚ ਮੇਰੀ ਮਾਂ ਵੀ ਨਹੀਂ ਹੁੰਦੀ ਸੀ, ਮੇਰੇ ਪਾਪਾ ਵੀ ਨਹੀਂ ਹੁੰਦੇ ਸੀ, ਮੈਂ ਵੀ ਕੰਮ ਤੇ ਹੁੰਦਾ ਸੀ ਤਾਂ ਮੇਰੀ ਘਰਵਾਲੀ ਆਰਾਮ ਨਾਲ ਫਿਰਦੀ ਸੀ। ਉਹਨੂੰ ਆਪਣੇ ਆਪ ਨੂੰ ਕਿਸੇ ਕੋਲੋਂ ਲੁਕਾਉਣਾ ਨਹੀਂ ਪੈਂਦਾ ਸੀ। ਜਦੋਂ ਸ਼ਾਮ ਹੁੰਦੀ ਤੇ ਉਹਨੂੰ ਬਹੁਤ ਔਖਾ ਹੋ ਜਾਂਦਾ ਸੀ। ਇੱਕ ਦਿਨ ਮੈਨੂੰ ਬਹੁਤ ਗੁੱਸਾ ਆਇਆ, ਜਦੋਂ ਉਹ ਮੇਰੇ ਲਈ ਰੋਟੀ ਲੈ ਕੇ ਆਈ ਤਾਂ ਮੈਂ ਉਹਦਾ ਸ਼ਾਲ ਖਿੱਚ ਲਿਆ। ਉਹਦਾ ਪੇਟ ਸਾਫ਼ ਨਜ਼ਰ ਆਉਂਦਾ ਸੀ। ਉਹ ਹੈਰਾਨ ਰਹਿ ਗਈ। ਮੈਂ ਇੱਦਾਂ ਕਰ ਸਕਦਾ ਸੀ? ਉਹ ਮੇਰੀ ਘਰਵਾਲੀ ਸੀ, ਮੈਂ ਕੋਈ ਅਨੋਖਾ ਕੰਮ ਨਹੀਂ ਕੀਤਾ ਸੀ। ਮੈਂ ਕਿਹਾ ਕਿ ਕੁੜੀਆਂ ਵਿਆਹ ਦੇ ਬਾਅਦ ਮੋਟੀਆਂ ਹੋ ਜਾਂਦੀਆਂ, ਪਰ ਤੈਨੂੰ ਮੋਟਾਪਾ ਬੜੀ ਜਲਦੀ ਚੜ੍ਹ ਗਿਆ ਤੇ ਜ਼ਿਆਦਾ ਹੀ, ਕੀ ਗੱਲ ਆ? ਮੈਂ ਇੱਦਾਂ ਪੁੱਛਿਆ ਤੇ ਉਹ ਪਰੇਸ਼ਾਨ ਹੋ ਗਈ ਤੇ ਫਟਾਫਟ ਆਪਣਾ ਸ਼ਾਲ ਲੈ ਕੇ ਆਪਣੇ ਉੱਪਰ ਉਸਨੇ ਲੈ ਲਿਆ। ਮੈਂ ਕਿਹਾ ਕਿ ਮੈਨੂੰ ਝੂਠ ਬੋਲਣ ਤੋਂ ਸਖਤ ਨਫ਼ਰਤ ਆ, ਮੈਨੂੰ ਕੋਈ ਵੀ ਝੂਠ ਨਹੀਂ ਬੋਲਣਾ। ਮੈਂ ਹਜੇ ਵੀ ਪੁੱਛ ਰਿਹਾ ਕਿਉਂਕਿ ਤੂੰ ਪੂਰੀ ਝੂਠੀ ਆ। ਮੈਂ ਕਿਹਾ, ਤੂੰ ਇਹ ਜੋ ਡਰਾਮਾ ਕੀਤਾ ਨਾ, ਮੈਂ ਜ਼ਿਆਦਾ ਦਿਨ ਨਹੀਂ ਦੇਖ ਸਕਦਾ। ਮੈਨੂੰ ਸਭ ਕੁਝ ਪਤਾ, ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਜੇ ਤੂੰ ਬੇਗੁਨਾਹ ਹੁੰਦੀ ਤਾਂ ਇਹ ਗੱਲ ਮੈਨੂੰ ਦੱਸਦੀ, ਪਰ ਤੂੰ ਤਾਂ ਪਹਿਲੇ ਦਿਨ ਤੋਂ ਹੀ ਸਾਰੀਆਂ ਗੱਲਾਂ ਲੁਕੋ ਰਹੀ ਆਂ, ਇਹਦਾ ਮਤਲਬ ਤੂੰ ਗਲਤ ਆ। ਉਹ ਮੇਰੀਆਂ ਗੱਲਾਂ ਚੁੱਪ ਕਰਕੇ ਸੁਣਦੀ ਸੀ। ਉਹਨੇ ਰੋਟੀ ਰੱਖੀ ਤੇ ਉੱਥੋਂ ਚਲੀ ਗਈ। ਮੈਂ ਹੈਰਾਨ ਸੀ ਕਿ ਕਿੱਦਾਂ ਦੀ ਔਰਤ ਆ, ਪਰ ਅਗਲੇ ਦਿਨ ਜੋ ਹੋਇਆ ਉਹ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਪਾਪਾ ਨੇ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਕਹਿਣ ਲੱਗੇ, ਸ਼ਰਮ ਨਹੀਂ ਆਉਂਦੀ ਆਪਣੀ ਘਰਵਾਲੀ ਤੇ ਇਲਜ਼ਾਮ ਲਾਉਂਦੇ ਹੋਏ, ਕੀ ਕੀ ਬੋਲਦਾ? ਮੈਂ ਕਿਹਾ, ਜੇ ਤੁਹਾਨੂੰ ਕੁਝ ਪਤਾ ਤਾਂ ਇਹ ਵੀ ਦੱਸ ਦੇਣਾ ਸੀ ਕਿ ਉਹ ਮਾਂ ਬਣਨ ਵਾਲੀ ਆ। ਪਾਪਾ ਮੇਰੀ ਇਸ ਗੱਲ ਤੇ ਹੈਰਾਨ ਰਹਿ ਗਏ। ਉਹਨੇ ਮੈਨੂੰ ਕਿਹਾ ਕਿ ਵਿਆਹ ਤੋਂ ਬਾਅਦ ਔਰਤ ਮਾਂ ਨਹੀਂ ਬਣਦੀ ਤਾਂ ਹੋਰ ਕੀ ਹੁੰਦਾ? ਮੈਂ ਸਿਰ ਸਿਰ ਤੇ ਹੱਥ ਰੱਖਦੇ ਹੋਏ ਕਿਹਾ ਕਿ ਪਾਪਾ, ਮੇਰੇ ਵਿਆਹ ਨੂੰ ਹਜੇ ਇੰਨਾ ਟਾਈਮ ਨਹੀਂ ਹੋਇਆ, ਉਹਨੂੰ ਦੇਖ ਕੇ ਲੱਗਦਾ ਕਿ ਹੋਰ ਮਹੀਨੇ ਤੱਕ ਉਹਦੇ ਬੱਚਾ ਹੋ ਜਾਊਗਾ। ਪਾਪਾ ਨੇ ਕਿਹਾ ਕਿ ਕਿਸੇ ਦੇ ਨਾਲ ਅਲੱਗ ਪਰੇਸ਼ਾਨੀ ਹੁੰਦੀ ਆ ਤੇ ਕਿਸੇ ਦੇ ਕੋ ਨਾਲ ਇਸ ਟਾਈਮ ਤੇ ਹੋਰ ਮਸਲਾ ਹੋ ਸਕਦਾ। ਤੇਰਾ ਬੱਚਾ ਨਹੀਂ ਆ ਤੇ ਫਿਰ ਕਿਹਦਾ ਬੱਚਾ? ਸ਼ਰਮ ਨਹੀਂ ਆਉਂਦੀ ਆਪਣੀ ਘਰਵਾਲੀ ਤੇ ਇਲਜ਼ਾਮ ਲਾਉਂਦੇ ਹੋਏ? ਘਰ ਦੀ ਔਰਤ ਨੂੰ ਆਪ ਹੀ ਬਦਨਾਮ ਕਰਨਾ ਚਾਹੁੰਦਾ। ਮੈਂ ਪਾਪਾ ਨੂੰ ਇਦਾਂ ਦੇਖਿਆ ਕਿਸੇ ਹੋਰ ਦੁਨੀਆ ਨਾਲ ਹੀ ਗੱਲਾਂ ਕਰਦੇ ਹੋਣ। ਮੈਂ ਕਿਹਾ, ਇਹਦਾ ਮਤਲਬ ਤੁਹਾਨੂੰ ਸਭ ਪਤਾ ਕਿ ਉਹ ਪ੍ਰੈਗਨੈਂਟ ਆ? ਪਾਪਾ ਕਹਿਣ ਲੱਗੇ ਕਿ ਹੋਰ ਕੀ ਅਸੀਂ ਅੰਨ੍ਹੇ ਆ, ਸਾਨੂੰ ਨਹੀਂ ਪਤਾ? ਮੈਂ ਕਿਹਾ, ਉਹਨੇ ਤੁਹਾਨੂੰ ਦੱਸਿਆ? ਤਾਂ ਕਹਿਣ ਲੱਗੇ, ਹੋਰ ਕੌਣ ਦੱਸੂਗਾ, ਉਹੀ ਦੱਸੂਗੀ, ਤੇਰੀ ਮਾਂ ਨੂੰ ਵੀ ਪਤਾ। ਮੈਂ ਕਿਹਾ, ਉਹਨੇ ਤੁਹਾਨੂੰ ਇੰਨਾ ਝੂਠ ਬੋਲਿਆ ਤੇ ਤੁਸੀਂ ਉਸੇ ਦਾ ਸਾਥ ਦੇ ਰਹੇ ਹੋ? ਪਾਪਾ ਨੇ ਕਿਹਾ, ਆਪਣਾ ਮੂੰਹ ਬੰਦ ਕਰ, ਮੇਰੇ ਕੋਲੋਂ ਥੱਪੜ ਨਾ ਖਾ ਲਵੀਂ। ਆਪਣੀ ਔਲਾਦ ਨੂੰ ਆਪਣਾ ਮੰਨਣ ਤੋਂ ਮਨਾ ਕਰਦਾ ਤਾਂ ਫਿਰ ਦੁਨੀਆ ਤੈਨੂੰ ਕੀ ਕਹੂਗੀ, ਉਹਨੂੰ ਕੀ ਕਹੂਗੀ? ਚੁੱਪ ਕਰ ਜਾ, ਖਬਰਦਾਰ ਜੇ ਇਹੋ ਜਿਹੀਆਂ ਗੱਲਾਂ ਕੀਤੀਆਂ, ਤੇਰੀ ਮੈਂ ਇੱਕ ਨਹੀਂ ਸੁਣੂਗਾ। ਮੈਂ ਕਿਹਾ, ਪਾਪਾ, ਮੈਂ ਤੁਹਾਡੀ ਔਲਾਦ ਮੈਂ ਪਹਿਲਾ ਪਿਓ ਦੇਖਿਆ ਜੋ ਆਪਣੇ ਬੱਚੇ ਤੇ ਭਰੋਸਾ ਨਹੀਂ ਕਰਦਾ ਤੇ ਦੂਸਰਿਆਂ ਦੀਆਂ ਅੱਖਾਂ ਬੰਦ ਕਰਕੇ ਭਰੋਸਾ ਕਰਦਾ। ਮੈਂ ਮੰਨਦਾ ਕਿ ਹਰ ਔਰਤ ਗਲਤ ਨਹੀਂ ਹੁੰਦੀ, ਪਰ ਕਦੀ-ਕਦੀ ਤਾਂ ਕੋਈ ਔਰਤ ਗਲਤ ਹੁੰਦੀ ਵੀ ਆ।
ਪਾਪਾ ਨੇ ਮੈਨੂੰ ਕਿਹਾ ਕਿ ਚੁੱਪ ਕਰ ਜਾ, ਜੇ ਇਸ ਤੋਂ ਅੱਗੇ ਹੋਰ ਬੋਲਿਆ ਤੇ। ਮੈਨੂੰ ਉਸਨੇ ਚੁੱਪ ਕਰਵਾ ਦਿੱਤਾ। ਮੇਰੀ ਮਾਂ ਨੇ ਤਾਂ ਦੂਜੀ ਗੱਲ ਹੀ ਨਹੀਂ ਸੁਣੀ। ਮੈਂ ਹੈਰਾਨ ਸੀ ਕਿ ਮੇਰੀ ਮਾਂ ਵੀ ਉੱਥੇ ਜਾ ਕੇ ਬੈਠ ਗਈ ਸੀ। ਹੁਣ ਮੈਂ ਗੱਲ ਕਰਦਾ ਤੇ ਕਿਹਦੇ ਨਾਲ ਕਿ ਇਹ ਮੇਰਾ ਬੱਚਾ ਨਹੀਂ। ਜੇ ਮੈਂ ਰੌਲਾ ਪਾਉਂਦਾ ਤੇ ਤਮਾਸ਼ਾ ਬਣ ਜਾਣਾ ਸੀ। ਪਾਪਾ ਜੋ ਕਹਿੰਦੇ ਠੀਕ ਕਹਿੰਦੇ ਸੀ, ਪਰ ਮੈਨੂੰ ਪਤਾ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ। ਜਿੱਥੇ ਇੰਨਾ ਸਬਰ ਕੀਤਾ, ਉੱਥੇ ਥੋੜ੍ਹਾ ਹੋਰ ਸਬਰ ਕਰ ਲੈਣਾ। ਮੈਂ ਸੋਚ ਲਿਆ ਸੀ ਕਿ ਬੱਚਾ ਪੈਦਾ ਹੁੰਦੇ ਹੀ ਡੀਐਨਏ ਟੈਸਟ ਕਰਵਾ ਲਊਂਗਾ, ਪਤਾ ਲੱਗ ਜਾਊਗਾ ਕਿ ਉਹਦਾ ਪਿਓ ਪਿਓ ਮੈਂ ਨਹੀਂ ਆ। ਫਿਰ ਪੁੱਛੂੰਗਾ ਆਪਣੀ ਘਰਵਾਲੀ ਕੋਲੋਂ ਕਿ ਇਹਦਾ ਪਿਓ ਕੌਣ ਆ। ਉਸ ਬੱਚੇ ਦੇ ਨਾਲ ਉਹਨੂੰ ਵੀ ਉੱਥੇ ਹੀ ਛੱਡ ਆਊਂਗਾ। ਤਮਾਸ਼ਾ ਬਣਦਾ ਤੇ ਬਣ ਜਾਵੇ। ਤਮਾਸ਼ੇ ਦੇ ਡਰ ਤੋਂ ਮੈਂ ਆਪਣੀ ਜ਼ਿੰਦਗੀ ਆਪ ਬਰਬਾਦ ਨਹੀਂ ਕਰ ਸਕਦਾ। ਮੈਨੂੰ ਸਮਝ ਆ ਗਈ ਸੀ ਕਿ ਸਾਰੇ ਉਹਦੇ ਗੁਲਾਮ ਕਿਉਂ ਹੋ ਰਹੇ ਆ। ਉਹਨੇ ਸਾਰਿਆਂ ਨੂੰ ਝੂਠ ਬੋਲਿਆ ਸੀ ਕਿ ਮੇਰਾ ਬੱਚਾ। ਸ਼ਰਮ ਨਹੀਂ ਆਈ, ਉਹ ਸਭ ਕੁਝ ਕਰਦੇ, ਪਰ ਮੈਂ ਉਹਨੂੰ ਕੁਝ ਨਹੀਂ ਕਿਹਾ। ਜੋ ਚੱਲਦਾ ਜਿੱਦਾਂ ਚੱਲਦਾ ਸੀ, ਉੱਦਾਂ ਹੀ ਰਹਿਣ ਦਿੱਤਾ। ਸਮੇਂ ਦਾ ਇੰਤਜ਼ਾਰ ਕਰਦਾ ਰਿਹਾ। ਸਾਡੇ ਵਿਆਹ ਨੂੰ ਪੂਰੇ ਸੱਤ ਮਹੀਨੇ ਹੋ ਗਏ, ਬੱਚਾ ਹੋ ਗਿਆ ਤੇ ਉਸ ਗੱਲ ਤੇ ਹੈਰਾਨ ਸੀ ਕਿ ਪਾਪਾ ਆਪ ਹੀ ਲੋਕਾਂ ਨੂੰ ਕਹਿੰਦੇ ਸੀ ਕਿ ਬੱਚਾ ਟਾਈਮ ਤੋਂ ਪਹਿਲਾਂ ਹੋ ਗਿਆ। ਸ਼ਾਇਦ ਉਹ ਆਪਣੀ ਇੱਜ਼ਤ ਬਚਾਉਂਦੇ ਸੀ। ਉੱਪਰ ਵਾਲੇ ਨੇ ਮੇਰੀ ਘਰਵਾਲੀ ਨੂੰ ਮੁੰਡਾ ਦਿੱਤਾ ਸੀ। ਇਹ ਮੇਰਾ ਬੱਚਾ ਨਹੀਂ ਸੀ। ਮੈਂ ਡਾਕਟਰ ਤੋਂ ਪਹਿਲਾਂ ਹੀ ਸੈਂਪਲ ਲੈ ਲਿਆ ਤੇ ਆਪਣਾ ਵੀ ਸੈਂਪਲ ਦੇ ਦਿੱਤਾ। ਜਦੋਂ ਰਿਪੋਰਟ ਆਈ ਤਾਂ ਉਹਦਾ ਪਿਓ ਮੈਂ ਨਹੀਂ ਸੀ। ਮੈਂ ਸਾਰਿਆਂ ਦੇ ਖੂਨ ਦੇ ਸੈਂਪਲ ਲੈ ਲਏ। ਮੈਂ ਕਿਹਾ, ਪਾਪਾ, ਤੁਸੀਂ ਵੀ ਖੂਨ ਦਿਓ। ਪਾਪਾ ਨੇ ਮੈਨੂੰ ਗਾਲਾਂ ਕੱਢੀਆਂ, ਪਹਿਲਾਂ ਦੱਸ ਤੂੰ ਕੀ ਕਰਨਾ? ਮੈਂ ਉਹਨੂੰ ਅਸਲ ਗੱਲ ਨਹੀਂ ਦੱਸੀ। ਮੈਂ ਕਿਹਾ ਕਿ ਟੈਸਟ ਕਰਵਾਉਣੇ ਆ, ਇੱਕ ਜ਼ਰੂਰੀ ਟੈਸਟ ਕਰਵਾਉਣੇ ਆ। ਉਹਨੇ ਆਪਣਾ ਬਲੱਡ ਦੇ ਦਿੱਤਾ। ਮੈਂ ਚਾਚੇ ਦਾ ਵੀ ਲੈ ਲਿਆ। ਉਹਦਾ ਇੱਕ ਕਜ਼ਨ ਸੀ, ਉਹਦੇ ਕੋਲ ਵੀ, ਉਹਦੇ ਘਰ ਵਿੱਚ ਇੱਕ ਮਾਮਾ ਰਹਿੰਦਾ ਸੀ, ਉਹਦੇ ਕੋਲੋਂ ਵੀ ਲੈ ਲਿਆ। ਆਲੇ ਦੁਆਲੇ ਦੇ ਸਾਰੇ ਬੰਦਿਆਂ ਦੇ ਖੂਨ ਟੈਸਟ ਲੈ ਲਏ। ਪਰ ਜਦੋਂ ਰਿਪੋਰਟ ਸਾਹਮਣੇ ਆਈ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੇਰੇ ਸਾਹਮਣੇ ਸਾਰੀ ਗੱਲ ਖੁੱਲ੍ਹ ਗਈ ਸੀ। ਮੈਂ ਆਪਣੇ ਆਪ ਨੂੰ ਪੁੱਛਣ ਲੱਗਾ ਤਾਂ ਮੈਂ ਇੰਨੇ ਭਿਆਨਕ ਹਕੀਕਤ ਦੇ ਉੱਪਰੋਂ ਪਰਦਾ ਕਿਉਂ ਚੁੱਕਿਆ? ਹੁਣ ਤਾਂ ਮੈਨੂੰ ਇਹ ਸਭ ਕੁਝ ਬਰਦਾਸ਼ਤ ਕਰਨਾ ਪੈਣਾ ਸੀ। ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ। ਅਫਸੋਸ ਤਾਂ ਇਸ ਗੱਲ ਦਾ ਸੀ ਕਿ ਮੇਰੇ ਨਾਲ ਇੱਕ ਹੋਰ ਜ਼ਿੰਦਗੀ ਬਰਬਾਦ ਹੋਣ ਵਾਲੀ ਸੀ। ਉਹ ਜ਼ਿੰਦਗੀ ਕੋਈ ਹੋਰ ਨਹੀਂ ਬਲਕਿ ਮੇਰੀ ਆਪਣੀ ਮਾਂ ਦੀ ਜ਼ਿੰਦਗੀ ਸੀ। ਮੈਂ ਉਹਨੂੰ ਸੱਚ ਦੱਸਣਾ ਸੀ। ਉਹ ਤਾਂ ਕਦੋਂ ਦੀ ਵਾਪਸ ਆ ਗਈ ਸੀ, ਬੱਚੇ ਨੂੰ ਸੰਭਾਲਦੀ ਸੀ। ਗੱਲ ਤਾਂ ਇਹ ਸੀ ਕਿ ਮੇਰੇ ਪਾਪਾ ਤੇ ਪ੍ਰੀਤੀ ਦਾ ਸਬੰਧ ਸੀ। ਕਹਿੰਦੇ ਆ ਕਿ ਸੱਚ ਕਦੀ-ਕਦੀ ਇੰਨਾ ਬੁਰਾ ਹੁੰਦਾ ਕਿ ਉਹਨੂੰ ਸੱਤ ਪਰਦਿਆਂ ਵਿੱਚ ਲੁਕੋ ਕੇ ਪੇਸ਼ ਕੀਤਾ ਜਾਂਦਾ, ਪਰ ਸੱਚ ਤਾਂ ਪਰਦਿਆਂ ਵਿੱਚ ਵੀ ਲੁਕਿਆ ਨਹੀਂ ਰਹਿੰਦਾ, ਉਹਨੂੰ ਸਾਰਿਆਂ ਦੇ ਸਾਹਮਣੇ ਲਿਆਉਣਾ ਹੀ ਪੈਂਦਾ। ਮੇਰੇ ਪਾਪਾ ਉਹਨੂੰ ਚੋਰੀ-ਚੋਰੀ ਮਿਲਦੇ ਸੀ ਤੇ ਉਹਦੇ ਨਾਲ ਸੰਬੰਧ ਸੀ। ਜਦੋਂ ਉਹਨਾਂ ਨੂੰ ਸ਼ੱਕ ਪਿਆ ਕਿ ਇਸ ਤਰ੍ਹਾਂ ਉਹਨਾਂ ਦਾ ਮਿਲਣਾ ਔਖਾ ਹੋ ਰਿਹਾ ਤੇ ਉਹਨੇ ਮੇਰਾ ਵਿਆਹ ਉਹਦੇ ਨਾਲ ਕਰਵਾ ਦਿੱਤਾ। ਵਿਆਹ ਤੋਂ ਬਾਅਦ ਇੱਕ ਦੂਸਰੇ ਨਾਲ ਸੰਬੰਧ ਵਿੱਚ ਹੀ ਰਹੇ। ਇਹ ਬੱਚਾ ਮੇਰੇ ਪਾਪਾ ਦਾ ਸੀ। ਮੈਂ ਪ੍ਰੀਤੀ ਨੂੰ ਤਲਾਕ ਦੇ ਦਿੱਤਾ, ਆਪਣੀ ਮਾਂ ਨੂੰ ਲੈ ਕੇ ਘਰ ਛੱਡ ਦਿੱਤਾ। ਉਸ ਵਕਤ ਮੇਰੇ ਦਿਮਾਗ ਵਿੱਚ ਇਹੀ ਆਇਆ, ਆਪਣੇ ਸਹੁਰਿਆਂ ਨੂੰ ਵੀ ਦੱਸਿਆ ਕਿ ਕੁੜੀ।
ਤੇ ਕੁੜੀ ਦੇ ਮਾਂ-ਪਿਓ ਨੂੰ ਇਸ ਗੱਲ ਬਾਰੇ ਪਤਾ ਨਹੀਂ ਸੀ। ਉਹ ਆਪਣੀ ਧੀ ਨੂੰ ਲੈ ਕੇ ਗਏ। ਉਹਨਾਂ ਨੇ ਉਹਦੇ ਨਾਲ ਕੀ ਸਲੂਕ ਕੀਤਾ, ਇਹ ਮੈਨੂੰ ਨਹੀਂ ਪਤਾ, ਕਿਉਂਕਿ ਉਹਦਾ ਪਿਓ ਇੱਜ਼ਤਦਾਰ ਬੰਦਾ ਸੀ ਤੇ ਉਹ ਮੇਰੇ ਸਾਹਮਣੇ ਸਿਰ ਝੁਕਾ ਕੇ ਖੜਾ ਸੀ। ਮੈਂ ਕਿਹਾ ਕਿ ਤੁਹਾਡੇ ਤੋਂ ਜ਼ਿਆਦਾ ਮੇਰਾ ਸਿਰ ਝੁਕਿਆ ਹੋਇਆ ਵਾ, ਕਿਉਂਕਿ ਸਭ ਕੁਝ ਮੇਰੇ ਪਿਓ ਨੇ ਕੀਤਾ। ਮੇਰੇ ਪਾਪਾ ਨੇ ਸਾਨੂੰ ਬਹੁਤ ਵੱਡੇ ਗੁਨਾਹ ਵਿੱਚ ਪਾ ਦਿੱਤਾ ਸੀ। ਇਹਦੇ ਲਈ ਸ਼ੁਕਰ ਆ ਕਿ ਮੈਂ ਪ੍ਰੀਤੀ ਨੂੰ ਹੱਥ ਨਹੀਂ ਲਾਇਆ। ਮੇਰੀ ਮਾਂ ਨੂੰ ਸਭ ਤੋਂ ਜ਼ਿਆਦਾ ਦੁੱਖ ਹੋਇਆ। ਉਹਨੇ ਵਿਆਹ ਦੇ ਇੰਨੇ ਸਾਲਾਂ ਬਾਅਦ ਦੁੱਖ ਮਿਲਿਆ। ਉਹਨੇ ਕਿਹਾ ਕਿ ਮੇਰਾ ਕੀ ਕਸੂਰ ਸੀ? ਮੈਂ ਉਸੇ ਇਨਸਾਨ ਦੇ ਨਾਲ ਹਰ ਗੱਲ ਹਾਲਤ ਵਿੱਚ ਗੁਜ਼ਾਰਾ ਕੀਤਾ। ਉਹਨੇ ਮੇਰਾ ਵਿਸ਼ਵਾਸ ਨੂੰ ਤੋੜ ਦਿੱਤਾ। ਹੁਣ ਮੈਂ ਆਪਣੀ ਮਾਂ ਨੂੰ ਲੈ ਕੇ ਦੂਸਰੇ ਸ਼ਹਿਰ ਵਿੱਚ ਆ ਗਿਆ, ਕਿਉਂਕਿ ਸਰਕਾਰੀ ਨੌਕਰੀ ਇੱਦਾਂ ਦੀ ਸੀ ਕਿ ਮੈਨੂੰ ਜਿੱਥੇ ਕੁਆਟਰ ਮਿਲਿਆ ਸੀ, ਉੱਥੇ ਪਾਪਾ ਘਰ ਵਿੱਚ ਇਕੱਲੇ ਰਹਿੰਦੇ ਸੀ। ਪ੍ਰੀਤੀ ਵੀ ਕਦੋਂ ਦੀ ਉਹਨਾਂ ਨੂੰ ਛੱਡ ਕੇ ਚਲੀ ਗਈ ਸੀ। ਉਹਨਾਂ ਦਾ ਕੀ ਹਾਲ ਹੈ, ਮੈਨੂੰ ਨਹੀਂ ਪਤਾ, ਪਰ ਪਾਪਾ ਵਾਰ-ਵਾਰ ਫੋਨ ਕਰਦੇ ਆ ਕਿ ਅਸੀਂ ਕਿੱਥੇ ਆ। ਮੈਂ ਉਹਨਾਂ ਨੂੰ ਨਹੀਂ ਦੱਸਿਆ। ਪਹਿਲਾਂ ਤਾਂ ਮੈਂ ਉਹਨਾਂ ਦਾ ਫੋਨ ਹੀ ਨਹੀਂ ਚੁੱਕਦਾ ਸੀ। ਤੁਸੀਂ ਹੀ ਦੱਸੋ ਕਿ ਮੈਂ ਕੀ ਕਰਾਂ? ਮੈਂ ਆਪਣੇ ਪਾਪਾ ਨੂੰ ਮਾਫ ਕਰ ਦੇਵਾਂ ਤੇ ਵਾਪਸ ਚਲਾ ਜਾਵਾਂ, ਜਾਂ ਉਹਨਾਂ ਨੂੰ ਉਹਨਾਂ ਦੀ ਹਾਲਤ ਤੇ ਹੀ ਛੱਡ ਦੇਵਾਂ? ਮੈਂ ਆਂਢ ਗੁਆਂਢ ਤੋਂ ਸੁਣਿਆ ਕਿ ਪਾਪਾ ਬਹੁਤ ਬਿਮਾਰ ਆ ਤੇ ਉਹਨਾਂ ਦਾ ਇਕੱਲੇ ਰਹਿਣਾ ਸੌਖਾ ਨਹੀਂ ਆ। ਉਹਨਾਂ ਨੂੰ ਤਾਂ ਕਦੀ ਆਪ ਚੁੱਕ ਕੇ ਪਾਣੀ ਪੀਣ ਦੀ ਵੀ ਆਦਤ ਨਹੀਂ ਸੀ। ਮੇਰੀ ਮਾਂ ਸੀ ਜੋ ਉਹਦੀ ਹਰ ਵੇਲੇ ਸੇਵਾ ਕਰਦੀ ਸੀ। ਮੇਰੀ ਮਾਂ ਵੀ ਬਿਮਾਰ ਆ, ਪਰ ਮੇਰੇ ਪਾਪਾ ਦੀ ਯਾਦ ਵਿੱਚ ਨਹੀਂ, ਬਲਕਿ ਬੇਵਫਾਈ ਦੇ ਸਦਮੇ ਵਿੱਚ। ਮੈਨੂੰ ਤੁਹਾਡੀ ਸਲਾਹ ਦੀ ਲੋੜ ਆ। ਹਾਂਜੀ, ਇਹ ਸੀ ਇੱਕ ਵੀਰ ਦੀ ਬਹੁਤ ਹੀ ਦਰਦਨਾਕ ਦੁੱਖ ਭਰੀ ਕਹਾਣੀ। ਕਹਾਣੀ ਨੂੰ ਸੁਣ ਕੇ ਤੁਸੀਂ ਕਮੈਂਟ ਕਰਨਾ ਨਾ ਭੁੱਲਣਾ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਕਿ ਤੁਹਾਨੂੰ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਨੂੰ ਮਿਲ ਸਕਣ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।